ਸਭ ਤੋਂ ਪਹਿਲਾਂ ਤਕਨੀਕ ਦੇ ਉੱਤੇ ਪੰਜਾਬੀ ਨੂੰ ਕਿਵੇਂ ਢੁਕਵੇਂ ਢੰਗ ਨਾਲ ਲੈ ਕੇ ਆਉਣਾ ਗਾ, ਜਿਹਦੇ ਵਿੱਚ ਪੰਜਾਬੀ ਟਾਈਪਿੰਗ ਤੋਂ ਲੈ ਕੇ ਉਸ ਤਿਆਰ ਕੀਤੇ ਹੋਏ ਡਾਟੇ ਨੂੰ ਗੁਰਮੁਖੀ ਲਿਪੀ ਦੇ ਵਿੱਚ ਮਸ਼ੀਨ ਕਿਵੇਂ ਸਮਝ ਸਕਦੀ ਹੈਗੀ, ਉਸ ਦੇ ਹਵਾਲੇ ਨਾਲ ਜਿਵੇਂ ਪਹਿਲਾਂ ਜ਼ਿਆਦਾਤਰ ਕੰਮ ਸੀ ਜਿਹੜੇ ਨਾਨ ਯੂਨੀਕੋਡ ਫੌਂਟਾਂ ਦੇ ਵਿੱਚ ਕੀਤੇ ਜਾਂਦੇ ਸੀਗੇ, ਜਿਵੇਂ ਅਨਮੋਲ ਲਿਪੀ, ਅਸੀਸ, ਪ੍ਰਾਈਮ ਜਾਂ ਸਤਲੁਜ ਵਗੈਰਾ।
ਜੀ। ਜੀ।
ਪਰ ਉਹ ਡਾਟੇ ਨੂੰ ਜਦੋਂ ਅਸੀਂ ਦੂਜੇ ਕੰਪਿਊਟਰ 'ਤੇ ਭੇਜਦੇ ਸੀ, ਉਹ ਪੜ੍ਹਨ ਯੋਗ ਨਹੀਂ ਰਹਿੰਦਾ ਸੀਗਾ। ਉਸ ਦੇ ਲਈ ਅਸੀਂ ਇੱਕ Gurmukhi font converter dot com ਇੱਕ ਵੈਬਸਾਈਟ ਹੈ ਜਿਹੜੀ ਸਾਡੀ ਔਨਲਾਈਨ ਚੱਲ ਰਹੀ ਆ, ਜਿੱਥੇ ਤੁਸੀਂ ਗੁਰਮੁਖੀ ਦੇ ਲਗਭਗ ਇੱਕ ਸੌ ਪੈਂਹਠ ਫੌਂਟਾਂ ਨੂੰ ਤਬਦੀਲ ਕਰਕੇ ਯੂਨੀਕੋਡ ਦੇ ਵਿੱਚ ਲੈ ਕੇ ਆ ਸਕਦੇ ਹੋ।
ਹਾਂਜੀ।
ਯੂਨੀਕੋਡ ਇਸ ਤਰ੍ਹਾਂ ਦਾ ਇੱਕ ਸਿਸਟਮ ਆ ਜਿਹਦੇ ਵਿੱਚ ਦੁਨੀਆ ਦੀਆਂ ਸਾਰੀਆਂ ਭਾਸ਼ਾਵਾਂ ਦੇ ਲਈ ਵਰਤੀਆਂ ਜਾਂਦੀਆਂ ਲਿਪੀਆਂ ਨੂੰ ਜਿਹੜਾ ਥਾਂ ਜਿਹੜਾ ਉਹ ਦਿੱਤਾ ਗਿਆ ਹੈ।
ਜੀ।
ਗੁਰਮੁਖੀ ਦੀ ਟੈਕਸਟ ਨੂੰ ਦੁਨੀਆ ਦੇ ਕਿਸੇ ਵੀ ਕੰਪਿਊਟਰ 'ਤੇ ਭੇਜ ਦੇਵੋ, ਜੇਕਰ ਉਹ ਯੂਨੀਕੋਡ ਵਿੱਚ ਆ ਤਾਂ ਉਹ ਪੜ੍ਹਨਯੋਗ ਰਹਿੰਦੀ ਹੈਗੀ। ਉਹਦੇ ਲਈ ਅਸੀਂ ਜਿਹੜਾ ਫੌਂਟ ਕਨਵਰਟਰ ਤਿਆਰ ਕੀਤਾ ਸੀਗਾ, ਉਹ ਕਾਫੀ ਪ੍ਰਚਲਿਤ ਹੋ ਰਿਹਾ ਹੈਗਾ ਅਤੇ ਅੱਜ ਕੱਲ੍ਹ ਉਹਦੇ ਕਾਫੀ ਤਕਰੀਬਨ ਇੱਕ ਲੱਖ ਤੇਰ੍ਹਾਂ ਹਜ਼ਾਰ ਉਹਦਾ ਰਜਿਸਟਰਡ ਮੈਂਬਰ ਆ ਜਿਹੜਾ ਉਹਨੂੰ ਡੇਲੀ ਵਰਤਦਾ ਗਾ ਵਰਤਦਾ ਗਾ ਰੋਜ਼ਾਨਾ।
ਹੂੰ ਹੂੰ। ਜਿਵੇਂ ਇੱਥੇ ਪੁੱਛ ਜਿਵੇਂ ਇੱਥੇ ਪੁੱਛਾਂਗੀ, ਤੁਸੀਂ ਇਸ ਫੌਂਟ ਨੂੰ ਤਿਆਰ ਕਰਨ ਨੂੰ ਤੁਹਾਡਾ ਕਿੰਨਾ ਕੁ ਸਮਾਂ ਲੱਗਾ, ਕਿੰਨੀ ਮਿਹਨਤ ਲੱਗੀ ਇਸ ਪਿੱਛੇ?
ਸਮਾਂ ਤਾਂ ਅਸੀਂ ਇਹਨੂੰ ਜਿਹੜਾ ਇਹ ਗੁਰਮੁਖੀ ਫੌਂਟ ਕਨਵਰਟਰ ਦਾ ਜਿਹੜਾ ਸ਼ੁਰੂਆਤ ਆ ਦੋ ਹਜ਼ਾਰ ਨੌ 'ਚ ਕੀਤੀ ਸੀਗੀ, ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ ਹੈਗਾ।
ਜੀ। ਜੀ।
ਮੈਨੂੰ ਲੱਗਦਾ ਹਾਲੇ ਵੀ ਸਾਨੂੰ ਉਹਦੇ 'ਤੇ ਹੋਰ ਕੰਮ ਕਰਨ ਦੀ ਜ਼ਰੂਰਤ ਆ, ਜਿਹੜਾ ਸਾਡੀ ਟੀਮ ਲਗਾਤਾਰ ਕਰ ਰਹੀ ਹੈਗੀ।
ਤੇ ਫਿਰ ਇਹ ਖਿਆਲ ਤੁਹਾਡੇ ਮਨ 'ਚ ਕਿਵੇਂ ਆਇਆ? ਤੁਸੀਂ ਐਜ਼ ਅ ਪ੍ਰੋਫੈਸਰ ਉੱਥੇ ਕਰਦੇ ਸੀਗੇ ਜਾਂ ਕੁਛ ਹੋਬੀ ਸੀ ਤੁਹਾਨੂੰ ਮਾਂ ਬੋਲੀ ਨਾਲ?
ਉੱਨੀ ਸੌ ਇਕਾਨਵੇਂ ਦੇ ਵਿੱਚ ਯੂਨੀਕੋਡ ਸਥਾਪਿਤ ਹੋ ਜਾਂਦਾ ਗਾ।
ਜੀ।
ਉਸ ਤੋਂ ਬਾਅਦ ਅਸੀਂ ਦੋ ਹਜ਼ਾਰ ਅੱਠ ਨੌ ਤੱਕ ਉਹਦੀ ਵਰਤੋਂ ਹੀ ਨਹੀਂ ਕਰਦੇ ਹੈਗੇ।
ਹੂੰ ਹੂੰ।
ਉਹਦੇ ਲਈ ਫਿਰ ਅਸੀਂ ਇੱਕ ਮੁਹਿੰਮ ਜਿਹੜੀ ਚਲਾਈ, ਮੁਹਿੰਮ ਦੇ ਨਾਲ ਨਾਲ ਉਹ ਕੁਝ ਟੂਲ ਬਣਾਏ ਜਿਨ੍ਹਾਂ ਦੇ ਨਾਲ, ਜਿਵੇਂ ਪਹਿਲੀ ਸਮੱਸਿਆ ਸੀਗੀ ਕਿ ਜਿਹੜੇ ਫੋਨੈਟ ਆਪਣਾ ਪੁਰਾਣੇ ਫੌਂਟਾਂ 'ਚ ਕੰਮ ਕਰਦੇ ਸੀ, ਚਾਹੇ ਉਹ ਸੀਸ ਸੀਗਾ ਚਾਹੇ ਅਨਮੋਲ ਲਿਪੀ ਸੀ, ਉਹ ਯੂਨੀਕੋਡ 'ਚ ਕੰਮ ਨਹੀਂ ਕਰ ਸਕਦੇ ਸੀਗੇ।
ਜੀ। ਹੂੰ।
ਉਹਦੇ ਲਈ ਇੱਕ ਇਸ ਤਰ੍ਹਾਂ ਦਾ ਅਸੀਂ ਕੀ ਮੈਪਰ ਤਿਆਰ ਕੀਤਾ।
ਜਿਵੇਂ ਕਿ ਜ਼ਿਆਦਾਤਰ ਕਿਹਾ ਜਾਂਦਾ ਕਿ ਪੰਜਾਬੀ ਬੋਲੀ ਮਰ ਰਹੀ ਹੈ, ਖਤਮ ਹੋ ਜਾਣੀ, ਭਾਸ਼ਾ ਖਤਮ ਹੋ ਜਾਣੀ ਹੈ। ਮਤਲਬ ਕਿ ਤੁਸੀਂ ਇਹਨੂੰ ਯੂਨੀਕੋਰਨ ਕਰਕੇ ਤੇ ਇਸ ਦਾ ਮਤਲਬ ਕੀ ਕਿ ਜਿਹੜੀ ਭਾਸ਼ਾ ਲੋਕਾਂ ਨੂੰ ਫਿਕਰ ਜਿਹਾ ਰਹਿੰਦਾ ਹੈ, ਡਰ ਜਿਹਾ ਰਹਿੰਦਾ ਹੈ, ਉਸ ਨੂੰ ਤੁਸੀਂ ਮਤਲਬ ਗਲੋਬਲੀ ਯੂਨੀਕੋਰਨ ਬਣਾ ਕੇ ਯੂਨੀਕੋਰਨ ਕਰ ਦਿੱਤਾ।
ਯੂਨੀਕੋਡ ਜਿਨ
ਜੀ।
ਵੈਸੇ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਰਿਪੋਰਟ ਤਾਂ ਨਹੀਂ ਆਈ ਕਿ ਪੰਜਾਬੀ ਭਾਸ਼ਾ ਖਤਮ ਹੋ ਜਾਏਗੀ, ਪਰ ਉਹਨਾਂ ਨੇ ਕੁਝ ਯੂਨੈਸਕੋ ਦੀ ਜੇ ਆਪਾਂ ਇੰਟਰਨੈਟ 'ਤੇ ਜਾ ਕੇ ਉਹ ਰਿਪੋਰਟ ਪੜ੍ਹੀ, ਉਹਦੇ 'ਚ ਨੌ ਨੁਕਤੇ ਜਿਹੜੇ ਉਹ ਜ਼ਰੂਰ ਦਿੱਤੇ ਨੇ ਉਹਨਾਂ ਨੇ।
ਜੀ। ਉਹ ਕਿਹੜੇ ਨੁਕਤੇ ਨੇ?
ਓਕੇ, ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜਾਬੀ ਵਿਭਾਗ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਭਾਵੇਂ ਕਿ ਉਹ ਜਿਹੜਾ ਸੰਕਲਪ ਸੀ ਉਹ ਅਸੀਂ ਲੈ ਕੇ ਆਏ ਸਾਂਝੇ ਤੌਰ ਦੇ ਉੱਤੇ ਪੰਜਾਬੀ ਪੀਡੀਆ ਦਾ, ਅਤੇ ਕਿ ਸਾਡੇ ਕੋਲ ਇੱਕ ਅਜਿਹਾ ਮੰਚ ਜ਼ਰੂਰ ਹੋਵੇ ਜਿਹਦੇ ਰਾਹੀਂ ਅਸੀਂ ਪੰਜਾਬੀ ਭਾਸ਼ਾ ਅਤੇ ਨਾਲ ਉਸ ਦਾ ਜਿਹੜਾ ਡਾਟਾ ਸਰੋਤ ਸਮੱਗਰੀ ਆ ਉਹ ਗੁਰਮੁਖੀ ਲਿਪੀ ਦੇ ਵਿੱਚ ਅਸੀਂ ਦੁਨੀਆ ਦੇ ਵਿੱਚ ਜਿੱਥੇ ਵੀ ਕਿਸੇ ਵੀ ਕੋਨੇ 'ਚ ਕੋਈ ਪੰਜਾਬੀ ਬੈਠਾ ਸੀ ਉਹਦੇ ਤੱਕ ਉਹ ਡਾਟਾ ਪਹੁੰਚਾ ਸਕੀਏ।
ਜੀ। ਹੂੰ ਹੂੰ ਇਹਦੇ ਵਿੱਚ ਤੇ ਵਿਕੀਪੀਡੀਆ 'ਚ ਕੀ ਅੰਤਰ ਹੈ, ਕੀ ਫਰਕ ਹੈ, ਕੀ ਡਿਫਰੈਂਸ ਹੈ?
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Punjabi Virasat U S A channel. ਮੈਂ ਹਾਂ ਚਰਨਜੀਤ ਕੌਰ ਯੂਕੇ ਤੋਂ। ਅੱਜ ਅਸੀਂ ਤੁਹਾਨੂੰ ਇੱਕ ਬੜੇ ਹੀ ਵਧੀਆ ਨਵੇਂ ਮਹਿਮਾਨ ਦੇ ਨਾਲ ਤੁਹਾਨੂੰ ਰੂਬਰੂ ਕਰਨ ਜਾ ਰਹੇ ਹਾਂ, ਜਿਸ ਨੂੰ ਅਸੀਂ ਆਪਣੇ ਪਲੇਟਫਾਰਮ ਤੇ ਪਹਿਲੀ ਵਾਰੀ ਲੈ ਕੇ ਆ ਰਹੇ ਹਾਂ, ਜਿਹੜੇ ਇਸ ਸਮੇਂ ਪੰਜਾਬੀ ਮਾਂ ਬੋਲੀ ਤੇ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ, ਕੰਮ ਕਰ ਰਹੇ ਨੇ, ਪੰਜਾਬੀ ਮਾਂ ਬੋਲੀ ਨੂੰ ਜ਼ਿਆਦਾ ਪ੍ਰਮੋਟ ਕਰਦੇ ਪਏ ਨੇ। ਮੇਰੀ ਮੁਰਾਦ ਡਾਕਟਰ ਰਾਜਵਿੰਦਰ ਸਿੰਘ, ਜੋ ਕਿ ਪਟਿਆਲਾ ਯੂਨੀਵਰਸਿਟੀ ਤੋਂ ਹਨ। ਆਓ ਆਪਾਂ ਉਹਨਾਂ ਦੇ ਨਾਲ ਮੁਲਾਕਾਤ ਕਰੀਏ, ਪੰਜਾਬੀ ਵਿਰਾਸਤ ਚੈਨਲ ਤੇ ਇਹਨਾਂ ਦਾ ਸਵਾਗਤ ਕਰੀਏ, ਇਹਨਾਂ ਕੋਲੋਂ ਇਹਨਾਂ ਦੇ ਜਿਹੜੇ ਕੰਮ ਨੇ ਉਹਨਾਂ ਬਾਰੇ ਗੱਲਬਾਤ ਕਰੀਏ। ਡਾਕਟਰ ਰਾਜਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਚਰਨਜੀਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਪੰਜਾਬੀ ਵਿਰਾਸਤ ਚੈਨਲ ਰਾਹੀਂ ਸਾਡੀ ਜਿਹੜੀ ਗੱਲਬਾਤ ਆ ਉਹ ਸਰੋਤਿਆਂ ਤੱਕ ਪਹੁੰਚਾ ਰਹੇ ਹੋਗੇ।
ਸੋ ਧੰਨਵਾਦ ਤੁਹਾਡਾ ਕਿ ਤੁਸੀਂ ਆਪ ਜੀ ਨੇ ਆਪਣਾ ਕੀਮਤੀ ਸਮਾਂ ਸਾਨੂੰ ਇੱਥੇ ਦਿੱਤਾ ਹੈਗਾ, ਜਿੱਥੇ ਆਪ ਜੀ ਆਪਣੇ ਬਾਰੇ ਥੋੜੇ ਬਰੀਫਲੀ ਜਿਹਾ ਦੱਸੋ ਕਿ ਆਪ ਜੀ ਪੰਜਾਬ ਤੋਂ ਕਿੱਥੇ ਹੋ ਤੇ ਇਸ ਸਮੇਂ ਆਪ ਜੀ ਕੀ ਕੰਮ ਕਰ ਰਹੇ ਹੋ।
ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੰਜਾਬੀ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਉੱਥੇ ਐਜ ਏ ਅਸਿਸਟੈਂਟ ਪ੍ਰੋਫੈਸਰ ਹੈ ਜਿਹੜਾ ਉਹ ਕੰਮ ਕਰ ਰਿਹਾ ਗਾ।
ਜੀ।
ਅਤੇ ਇਸ ਤੋਂ ਇਲਾਵਾ ਅਸੀਂ ਪਿਛਲੇ ਕੁਝ ਸਮੇਂ ਤੋਂ ਵਿਭਾਗ ਵੱਲੋਂ ਅਤੇ ਕੁਝ ਹੋਰ ਸਾਥੀਆਂ ਨਾਲ ਮਿਲ ਕੇ ਇੱਕ ਟੀਮ ਹੈ ਜਿਹੜੀ ਉਹ ਬਣਾਈ ਹੋਈ ਆ, ਜਿਹੜੀ ਦੇ ਵਿੱਚ ਅਸੀਂ ਪੰਜਾਬੀ ਭਾਸ਼ਾ ਦੇ ਤਕਨੀਕੀ ਵਿਕਾਸ ਕੁਝ ਜਿਹੜੇ ਕੰਮ ਨੇ ਉਹ ਆਰੰਭੇ ਨੇਗੇ।
ਜੀ, ਤਕਨੀਕ ਤੋਂ ਭਾਵ ਕਿ ਜਿਵੇਂ ਸਾਡੇ ਕੋਲ ਪੁਰਾਣੇ ਸਮੇਂ 'ਚ ਕਾਇਦਾ ਹੁੰਦਾ ਸੀ, ਅਸੀਂ ਕਾਇਦੇ ਤੋਂ ਪੜ੍ਹਾਉਂਦੇ ਸੀਗੇ। ਤਕਨੀਕ ਥੋੜ੍ਹਾ ਜਿਹਾ ਖੋਲ੍ਹ ਕੇ ਦੱਸੋਗੇ ਕਿ ਕਿਹੜੇ ਕਾਰ ਕਾਰਜ ਤੁਸੀਂ?
ਹਾਂਜੀ, ਅਸੀਂ ਜਿਵੇਂ ਤਕਨੀਕ ਆਪਾਂ ਸਮਝ ਸਕਦੇ ਕਿ ਟੈਕਨੋਲੋਜੀਕਲੀ ਕੁਝ ਜਿਹੜੀ ਪੰਜਾਬੀ ਭਾਸ਼ਾ ਨੂੰ ਲੈ ਕੇ ਚੁਣੌਤੀਆਂ ਸੀਗੀਆਂ ਉਹਨਾਂ ਨੂੰ ਲੈ ਕੇ ਅਸੀਂ ਕੰਮਕਾਜ ਜਿਹੜੇ ਉਹ ਕਰ ਰਹੇ ਹਾਂਗੇ।
ਜੀ। ਹੂੰ।
ਖਾਸ ਕਰਕੇ ਜੇ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਤਕਨੀਕ ਦੇ ਉੱਤੇ ਪੰਜਾਬੀ ਨੂੰ ਕਿਵੇਂ ਢੁਕਵੇਂ ਢੰਗ ਨਾਲ ਲੈ ਕੇ ਆਉਣਾ ਗਾ, ਜਿਹਦੇ ਵਿੱਚ ਪੰਜਾਬੀ ਟਾਈਪਿੰਗ ਤੋਂ ਲੈ ਕੇ ਉਸ ਤਿਆਰ ਕੀਤੇ ਹੋਏ ਡਾਟੇ ਨੂੰ ਗੁਰਮੁਖੀ ਲਿਪੀ ਦੇ ਵਿੱਚ ਮਸ਼ੀਨ ਕਿਵੇਂ ਸਮਝ ਸਕਦੀ ਹੈਗੀ, ਉਸ ਦੇ ਹਵਾਲੇ ਨਾਲ ਜਿਵੇਂ ਪਹਿਲਾਂ ਜ਼ਿਆਦਾਤਰ ਕੰਮ ਸੀ ਜਿਹੜੇ ਨੋਨ ਯੂਨੀਕੋਡ ਫੌਂਟਾਂ ਦੇ ਵਿੱਚ ਕੀਤੇ ਜਾਂਦੇ ਸੀਗੇ, ਜਿਵੇਂ ਅਨਮੋਲ ਲਿਪੀ, ਅਸੀਸ, ਪ੍ਰਾਈਮ ਜਾਂ ਸਤਲੁਜ ਵਗੈਰਾ।
ਜੀ। ਹੂੰ ਹੂੰ ਜੀ।
ਪਰ ਉਹ ਡਾਟੇ ਨੂੰ ਜਦੋਂ ਅਸੀਂ ਦੂਜੇ ਕੰਪਿਊਟਰ 'ਤੇ ਭੇਜਦੇ ਸੀ ਉਹ ਪੜ੍ਹਨ ਯੋਗ ਨਹੀਂ ਰਹਿੰਦਾ ਸੀਗਾ। ਉਸ ਦੇ ਲਈ ਅਸੀਂ ਇੱਕ Gurmukhi font converter dot com ਇੱਕ ਵੈਬਸਾਈਟ ਹੈ ਜਿਹੜੀ ਸਾਡੀ ਔਨਲਾਈਨ ਚੱਲ ਰਹੀ ਆ, ਜਿੱਥੇ ਤੁਸੀਂ ਗੁਰਮੁਖੀ ਦੇ ਲਗਭਗ ਇੱਕ ਸੌ ਪੈਂਹਠ ਫੌਂਟਾਂ ਨੂੰ ਤਬਦੀਲ ਕਰਕੇ ਯੂਨੀਕੋਡ ਦੇ ਵਿੱਚ ਲੈ ਕੇ ਆ ਸਕਦੇ ਹੋਗੇ।
ਹਾਂਜੀ।
ਯੂਨੀਕੋਡ ਇਸ ਤਰ੍ਹਾਂ ਦਾ ਇੱਕ ਸਿਸਟਮ ਆ ਜਿਹਦੇ ਵਿੱਚ ਦੁਨੀਆ ਦੀਆਂ ਸਾਰੀਆਂ ਭਾਸ਼ਾਵਾਂ ਦੇ ਲਈ ਵਰਤੀਆਂ ਜਾਂਦੀਆਂ ਲਿਪੀਆਂ ਨੂੰ ਜਿਹੜਾ ਥਾਂ ਜਿਹੜਾ ਉਹ ਦਿੱਤਾ ਗਿਆ ਹੈ।
ਜੀ।
ਉਹਦੇ ਵਿੱਚ ਗੁਰਮੁਖੀ ਵੀ ਸ਼ਾਮਲ ਆ ਗਈ। ਗੁਰਮੁਖੀ ਦੀ ਟੈਕਸਟ ਨੂੰ ਦੁਨੀਆ ਦੇ ਕਿਸੇ ਵੀ ਕੰਪਿਊਟਰ 'ਤੇ ਭੇਜ ਦੇਵੋ, ਜੇਕਰ ਉਹ ਯੂਨੀਕੋਡ ਵਿੱਚ ਆ ਤਾਂ ਉਹ ਪੜ੍ਹਨਯੋਗ ਰਹਿੰਦੀ ਹੈਗੀ। ਉਹਦੇ ਲਈ ਅਸੀਂ ਜਿਹੜਾ ਫੌਂਟ ਕਨਵਰਟਰ ਤਿਆਰ ਕੀਤਾ ਸੀਗਾ, ਉਹ ਕਾਫੀ ਪ੍ਰਚਲਿਤ ਹੋ ਰਿਹਾ ਹੈਗਾ ਅਤੇ ਅੱਜ ਕੱਲ੍ਹ ਉਹਦੇ ਕਾਫੀ ਤਕਰੀਬਨ ਇੱਕ ਲੱਖ ਤੇਰ੍ਹਾਂ ਹਜ਼ਾਰ ਉਹਦਾ ਰਜਿਸਟਰਡ ਮੈਂਬਰ ਆ ਜਿਹੜਾ ਉਹਨੂੰ ਡੇਲੀ ਵਰਤਦਾ ਹੈਗਾ ਰੋਜ਼ਾਨਾ।
ਹੂੰ ਹੂੰ। ਜਿਵੇਂ ਇੱਥੇ ਪੁੱਛਾਂਗੀ, ਤੁਸੀਂ ਇਸ ਫੌਂਟ ਨੂੰ ਤਿਆਰ ਕਰਨ ਨੂੰ ਤੁਹਾਡਾ ਕਿੰਨਾ ਕੁ ਸਮਾਂ ਲੱਗਾ, ਕਿੰਨੀ ਮਿਹਨਤ ਲੱਗੀ ਇਸ ਪਿੱਛੇ?
ਸਮਾਂ ਤਾਂ ਅਸੀਂ ਇਹਨੂੰ ਜਿਹੜਾ ਇਹ ਗੁਰਮੁਖੀ ਫੌਂਟ ਕਨਵਰਟਰ ਦਾ ਜਿਹੜਾ ਸ਼ੁਰੂਆਤ ਆ ਦੋ ਹਜ਼ਾਰ ਨੌ 'ਚ ਕੀਤੀ ਸੀਗੀ, ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ ਹੈਗਾ।
ਜੀ। ਜੀ।
ਮੈਨੂੰ ਲੱਗਦਾ ਹਾਲੇ ਵੀ ਸਾਨੂੰ ਉਹਦੇ 'ਤੇ ਹੋਰ ਕੰਮ ਕਰਨ ਦੀ ਜ਼ਰੂਰਤ ਆ, ਜਿਹੜਾ ਸਾਡੀ ਟੀਮ ਲਗਾਤਾਰ ਕਰ ਰਹੀ ਹੈਗੀ।
ਤੇ ਫਿਰ ਇਹ ਖਿਆਲ ਤੁਹਾਡੇ ਮਨ 'ਚ ਕਿਵੇਂ ਆਇਆ? ਤੁਸੀਂ ਐਜ਼ ਏ ਪ੍ਰੋਫੈਸਰ ਉੱਥੇ ਕਰਦੇ ਸੀਗੇ ਜਾਂ ਕੁਛ ਹੋਬੀ ਸੀ ਤੁਹਾਨੂੰ ਮਾਂ ਬੋਲੀ ਨਾਲ?
ਮੈਂ ਇਹਨੂੰ ਇਮੋਸ਼ਨਲੀ ਨਹੀਂ ਲਵਾਂਗਾ, ਮੈਂ ਇਹਨੂੰ ਥੋੜ੍ਹਾ ਪ੍ਰੈਕਟੀਕਲੀ ਲਵਾਂਗਾ।
ਜੀ। ਹੂੰ।
ਕੋਈ ਚੀਜ਼ਾਂ ਸਾਡੀਆਂ ਪ੍ਰੈਕਟੀਕਲ ਜੁੜੀਆਂ ਹੋਈਆਂ ਨੇਗੀਆਂ, ਭਾਵੇਂ ਕਿ ਅਸੀਂ ਜਿਹੜੇ ਖਿੱਤੇ 'ਚ ਰਹਿੰਦੇ ਹੈਗੇ ਉਸ ਬੋਲੀ ਦੇ ਨਾਲ, ਉਸ ਭਾਸ਼ਾ ਦੇ ਨਾਲ ਅਸੀਂ ਦਿਲੋਂ ਇਮੋਸ਼ਨਲੀ ਜੁੜੇ ਹੁੰਦੇ ਹੈਗੇ, ਪਰ ਨਾਲ ਨਾਲ ਸਾਡੀਆਂ ਬਹੁਤ ਸਾਰੀਆਂ ਲੋੜਾਂ ਪੂਰੀਆਂ ਕਰਦੀ ਹੈਗੀ।
ਜੀ।
ਜੇ ਮੈਂ ਜਦੋਂ ਆਪਣੇ ਪੰਜਾਬੀ ਵਿਭਾਗ ਦੇ ਵਿੱਚ ਆਇਆ ਤਾਂ ਉੱਥੇ ਸਾਨੂੰ ਕੰਪਿਊਟਰ ਨੂੰ ਲੈ ਕੇ, ਕੰਪਿਊਟਰ 'ਤੇ ਪੰਜਾਬੀ ਦੇ ਵਿੱਚ ਕੰਮ ਕਰਨ ਦੇ ਲਈ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਸੀਗੀਆਂ।
ਜੀ।
ਮੇਰੇ ਜਿਹੜੇ ਅਧਿਆਪਕ ਸੀਗੇ ਉਹਨਾਂ ਨੂੰ ਕਈ ਦਿੱਕਤਾਂ ਆਉਂਦੀਆਂ ਸੀਗੀਆਂ। ਮੇਰੇ ਦੋਵੇਂ ਤਰ੍ਹਾਂ ਦੇ ਫੀਲਡ ਸੀਗੇ, ਮੈਂ ਇੱਧਰੋਂ ਕੰਪਿਊਟਰ ਨਾਲ ਵੀ ਜੁੜਿਆ ਹੋਇਆ ਸੀਗਾ ਅਤੇ ਇੱਧਰ ਆ ਕੇ ਐਮ ਏ ਪੰਜਾਬੀ ਕਰਨੀ ਸ਼ੁਰੂ ਕੀਤੀ ਅਤੇ ਨਾਲ ਪੀ ਐਚ ਡੀ ਜਿਹੜੀ ਭਾਸ਼ਾ ਵਿਗਿਆਨ ਦੇ ਵਿੱਚ ਕੀਤੀ, ਇੱਧਰ ਵੀ ਜੁੜਿਆ ਹੋਇਆ ਸੀਗਾ। ਮੈਨੂੰ ਦੋਨੇ ਚੀਜ਼ਾਂ ਦੀ ਥੋੜ੍ਹੀ ਥੋੜ੍ਹੀ ਸਮਝ ਪੈਣੀ ਸ਼ੁਰੂ ਹੋਈ, ਖਾਸ ਕਰਕੇ ਆਪਣੇ ਅਧਿਆਪਕਾਂ ਦੀਆਂ ਅਤੇ ਵਿਦਿਆਰਥੀਆਂ ਦੀਆਂ ਦਿੱਕਤਾਂ ਨੂੰ ਲੈ ਕੇ, ਜੋ ਥੀਸਿਸ ਤਿਆਰ ਕਰਦੇ ਸੀਗੇ ਜਾਂ ਫਿਰ ਅਸੀਂ ਅੱਗੇ ਇੰਟਰਨੈਟ ਦੇ ਮਾਧਿਅਮ ਰਾਹੀਂ ਪੰਜਾਬੀ ਦਾ ਜਿਹੜਾ ਟੈਕਸਟ ਸੀ ਉਹ ਇੱਕ ਦੂਜੇ ਨੂੰ ਭੇਜਦੇ ਸੀਗੇ।
ਹਾਂਜੀ।
ਉਹਦੇ ਲਈ ਫਿਰ ਮੈਂ ਇੱਧਰ ਪੜ੍ਹਨਾ ਸ਼ੁਰੂ ਕੀਤਾ। ਨਾਲ ਕਿਰਪਾਲ ਸਿੰਘ ਪੰਨੂ ਸੀ, ਮੈਨੂੰ ਮਿਲੇ ਉਹ ਕੈਨੇਡਾ ਤੋਂ, ਉਹਨਾਂ ਨੇ ਕੁਝ ਗੱਲਾਂ ਦੱਸੀਆਂ ਕਿ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ।
ਜੀ।
ਪਰ ਬਾਕੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵੀ ਇਸ ਤਰ੍ਹਾਂ ਤਕਨਾਲੋਜੀ ਨੂੰ ਲੈ ਕੇ ਕੰਮ ਹੋ ਰਿਹਾ ਸੀਗਾ, ਉੱਥੋਂ ਕਈ ਸੇਧਾਂ ਮਿਲੀਆਂ।
ਹੂੰ ਹੂੰ।
ਉਹ ਤੋਂ ਲੈ ਕੇ ਫਿਰ ਇੱਧਰਲੇ ਪਾਸੇ ਜਿਹੜਾ ਕੰਮ ਅਸੀਂ ਕਰਨਾ ਸ਼ੁਰੂ ਕੀਤਾ, ਖਾਸ ਕਰਕੇ ਜਦੋਂ ਵਿਭਾਗ ਦੇ ਵਿੱਚ ਕੁਝ ਵਿਦਿਆਰਥੀ ਥੀਸਿਸ ਟਾਈਪ ਕਰਦੇ ਸੀਗੇ ਜਾਂ ਕੋਈ ਟੈਕਸਟ ਟਾਈਪ ਕਰਦੇ ਸੀ, ਉਹ ਦੂਜੇ ਕੰਪਿਊਟਰ 'ਤੇ ਜਾ ਕੇ ਪੜ੍ਹਨ ਯੋਗ ਨਹੀਂ ਰਹਿੰਦੀ ਸੀਗੀ।
ਉਹ ਰੋ ਰੋਮਾਂ 'ਚ ਚਲਾ ਜਾਂਦਾ ਸੀਗਾ ਉਹ।
ਫਿਰ ਸਾਨੂੰ ਲੱਗਿਆ ਹਾਂ ਹਾਂ ਫਿਰ ਸਾਨੂੰ ਲੱਗਿਆ ਵੀ ਜੇ ਇਹ ਯੂਨੀਕੋਡ ਦੇ ਵਿੱਚ ਹੋਵੇ, ਸਾਡੇ ਕੋਲ ਉੱਨੀ ਸੌ ਇਕਾਨਵੇਂ ਦੇ ਵਿੱਚ ਯੂਨੀਕੋਡ ਸਥਾਪਿਤ ਹੋ ਜਾਂਦਾ ਗਾ।
ਜੀ।
ਉਸ ਤੋਂ ਬਾਅਦ ਅਸੀਂ ਦੋ ਹਜ਼ਾਰ ਅੱਠ ਨੌ ਤੱਕ ਉਹਦੀ ਵਰਤੋਂ ਹੀ ਨਹੀਂ ਕਰਦੇ ਹੈਗੇ।
ਹੂੰ ਹੂੰ।
ਉਹਦੇ ਲਈ ਫਿਰ ਅਸੀਂ ਇੱਕ ਮੁਹਿੰਮ ਜਿਹੜੀ ਚਲਾਈ, ਮੁਹਿੰਮ ਦੇ ਨਾਲ ਨਾਲ ਉਹ ਕੁਝ ਟੂਲ ਬਣਾਏ ਜਿਨ੍ਹਾਂ ਦੇ ਨਾਲ, ਜਿਵੇਂ ਪਹਿਲੀ ਸਮੱਸਿਆ ਸੀਗੀ ਕਿ ਜਿਹੜੇ ਫੋਨੈਟ ਆਪਣਾ ਪੁਰਾਣੇ ਫੌਂਟਾਂ 'ਚ ਕੰਮ ਕਰਦੇ ਸੀ, ਚਾਹੇ ਉਹ ਸੀਸ ਸੀਗਾ ਚਾਹੇ ਅਨਮੋਲ ਲਿਪੀ ਸੀ, ਉਹ ਯੂਨੀਕੋਡ 'ਚ ਕੰਮ ਨਹੀਂ ਕਰ ਸਕਦੇ ਸੀਗੇ।
ਜੀ। ਹੂੰ।
ਉਹਦੇ ਲਈ ਇੱਕ ਇਸ ਤਰ੍ਹਾਂ ਦਾ ਅਸੀਂ ਕੀ ਮੈਪਰ ਤਿਆਰ ਕੀਤਾ, ਕਿ ਉਹ ਕਿਹੜੇ ਮਰਜ਼ੀ ਲੇਆਊਟ ਦੇ ਨਾਲ, ਚਾਹੇ ਅਸੀਸ ਦੀ ਲੇਆਊਟ ਨਾਲ ਕੰਮ ਕਰਨ, ਚਾਹੇ ਉਹ ਅਨਮੋਲ ਲਿਪੀ ਦੀ ਲੇਆਊਟ ਨਾਲ ਕੰਮ ਕਰਨ, ਪਰ ਜਿਹੜਾ ਉਹਨਾਂ ਦੀ ਫਾਈਨਲ ਆਊਟਪੁੱਟ ਹੈਗੀ ਉਹ ਯੂਨੀਕੋਡ 'ਚ ਤਿਆਰ ਹੁੰਦੀ ਸੀਗੀ।
ਜੀ। ਹੂੰ।
ਤੇ ਇਸੇ ਤਰ੍ਹਾਂ ਹੀ ਉਹਨਾਂ ਕੋਲੇ ਬਹੁਤ ਸਾਰਾ ਪੁਰਾਣਾ ਡਾਟਾ ਪਿਆ ਹੁੰਦਾ ਸੀ ਵਰਤੋਂਕਾਰਾਂ ਕੋਲੇ, ਉਹ ਹੁਣ ਉਸ ਡਾਟੇ ਨੂੰ ਵੀ ਅਸੀਂ ਨਵੇਂ ਸਿਸਟਮ ਦੇ ਵਿੱਚ ਲੈ ਕੇ ਆਉਣਾ ਸੀ।
ਹਾਂਜੀ।
ਉਸ ਫਿਰ ਸਾਨੂੰ ਮਹਿਸੂਸ ਹੋਇਆ ਕਿ ਸਾਨੂੰ ਇੱਕ ਵਧੀਆ ਚੰਗਾ ਫੌਂਟ ਕਨਵਰਟਰ ਹੋਣਾ ਚਾਹੀਦਾ ਗਾ, ਜਿਹੜਾ ਪੁਰਾਣੇ ਗੈਰ ਪਰੰ ਜਿਹੜੇ ਪਾਰੰਪਰਿਕ ਸਾਡੇ ਫੌਂਟ ਨੇਗੇ ਨਾਨ ਯੂਨੀਕੋਡ 'ਚ ਨੇ, ਉਸ ਡਾਟੇ ਨੂੰ ਯੂਨੀਕੋਡ 'ਚ ਲੈ ਕੇ ਆਵੇ।
ਜੀ।
ਉੱਥੋਂ ਫਿਰ ਇਹ ਗੁਰਮੁਖੀ ਫੌਂਟ ਕਨਵਰਟਰ ਹੈ ਜਿਹੜਾ, ਉਹਦੀ ਕਹਿ ਸਕਦੇ ਹਾਂ ਆਰੰਭਤਾ ਸ਼ੁਰੂ ਹੋਈ ਹੈਗੀ।
ਜਿਵੇਂ ਕਿ ਜ਼ਿਆਦਾਤਰ ਕਿਹਾ ਜਾਂਦਾ ਕਿ ਪੰਜਾਬੀ ਬੋਲੀ ਮਰ ਰਹੀ ਹੈ, ਖਤਮ ਹੋ ਜਾਣੀ, ਭਾਸ਼ਾ ਖਤਮ ਹੋ ਜਾਣੀ ਹੈ। ਮਤਲਬ ਕਿ ਤੁਸੀਂ ਇਹਨੂੰ ਯੂਨੀਕੋਰਨ ਕਰਕੇ ਤੇ ਇਸ ਦਾ ਮਤਲਬ ਕੀ ਕਿ ਜਿਹੜੀ ਭਾਸ਼ਾ ਲੋਕਾਂ ਨੂੰ ਫਿਕਰ ਜਿਹਾ ਰਹਿੰਦਾ ਹੈ, ਡਰ ਜਿਹਾ ਰਹਿੰਦਾ ਹੈ, ਉਸ ਨੂੰ ਤੁਸੀਂ ਮਤਲਬ ਗਲੋਬਲੀ ਯੂਨੀਕੋਰਨ ਬਣਾ ਕੇ ਯੂਨੀਕੋਰਨ ਕਰ ਦਿੱਤਾ।
ਯੂਨੀਕੋਡ ਜਿੰਨਾ ਕੁ ਮੇਰਾ ਅਧਿਐਨ ਆ, ਵੈਸੇ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਰਿਪੋਰਟ ਤਾਂ ਨਹੀਂ ਆਈ ਕਿ ਪੰਜਾਬੀ ਭਾਸ਼ਾ ਖਤਮ ਹੋ ਜਾਏਗੀ, ਪਰ ਉਹਨਾਂ ਨੇ ਕੁਝ ਯੂਨੈਸਕੋ ਦੀ, ਜੇ ਆਪਾਂ ਇੰਟਰਨੈਟ 'ਤੇ ਜਾ ਕੇ ਉਹ ਰਿਪੋਰਟ ਪੜ੍ਹੀ, ਉਹਦੇ 'ਚ ਨੌ ਨੁਕਤੇ ਜਿਹੜੇ ਉਹ ਜ਼ਰੂਰ ਦਿੱਤੇ ਨੇ ਉਹਨਾਂ ਨੇ ਕਿ ਜਿਹੜੀਆਂ ਭਾਸ਼ਾਵਾਂ ਸਮੇਂ ਦੇ ਹਾਣ ਦੀਆਂ ਹੋ ਕੇ ਨਹੀਂ ਚੱਲਣਗੀਆਂ, ਜਾਂ ਜਿਹਦੇ ਭਾਸ਼ਾ ਦੇ ਬੁਲਾਰੇ ਨੇ ਜਿਹੜੇ ਉਹ ਆਪਣੀ ਅਗਲੀਆਂ ਪੀੜ੍ਹੀਆਂ ਦੇ ਵਿੱਚ ਉਸ ਭਾਸ਼ਾ ਅੱਗੇ ਟਰੈਵਲ ਨਹੀਂ ਕਰੇਗੀ, ਜਾਂ ਜਿਹੜੀਆਂ ਭਾਸ਼ਾ ਨਵੇਂ ਮਾਧਿਅਮ ਨੇਗੇ, ਟੈਕਨੋਲੋਜੀਕਲ ਮਾਧਿਅਮ ਨੇਗੇ, ਉਹਨਾਂ ਦੇ ਹਾਣ ਦੀਆਂ ਨਹੀਂ ਹੋ ਕੇ ਚੱਲਣਗੀਆਂ।
ਜੀ। ਜੀ। ਉਹ ਕਿਹੜੇ ਨੁਕਤੇ ਨੇ? ਜੀ। ਹੂੰ।
ਇਹ ਕੁਝ ਨੌ ਨੁਕਤੇ ਨੇਗੇ।
ਜੀ।
ਮੈਂ ਹੁਣ ਬਹੁਤਾ ਡਿਟੇਲ 'ਚ ਨਹੀਂ ਜਾਵਾਂਗਾ ਕਿਉਂਕਿ ਸਮਾਂ ਕਾਫੀ ਹੋ ਜਾਊਗਾ, ਪਰ ਉਹਦੇ 'ਚ ਇੱਕ ਨੁਕਤਾ ਜ਼ਰੂਰ ਤੁਹਾਡੇ ਨਾਲ ਡਿਸਕਸ ਕਰਾਂਗਾ ਕਿ ਜਿਹੜੀਆਂ ਭਾਸ਼ਾਵਾਂ ਨਵੇਂ ਡੋਮੇਨ ਨੂੰ ਰਿਸਪੌਂਡ ਨਹੀਂ ਕਰਨਗੀਆਂ, ਉਹ ਚਾਹੇ ਟੈਕਨੋਲੋਜੀ ਦੇ ਨੇਗੇ, ਚਾਹੇ ਮੀਡੀਆ ਦੇ ਨੇਗੇ, ਉਸ ਨੂੰ ਲੈ ਕੇ ਫਿਰ ਅਸੀਂ ਇਹ ਇੱਕ ਮਕਸਦ ਦੇ ਉੱਤੇ ਕੰਮ ਕਰ ਰਹੇ ਹਾਂ ਕਿ ਘੱਟੋ ਘੱਟ ਅਸੀਂ ਜਿਹੜੀਆਂ ਪੰਜਾਬੀ ਭਾਸ਼ਾ ਨੂੰ ਟੈਕਨੋਲੋਜੀਕਲ ਚੁਣੌਤੀਆਂ ਨੇਗੀਆਂ, ਅਸੀਂ ਘੱਟੋ ਘੱਟ ਉਹਨਾਂ ਲਈ ਤਿਆਰ ਰਹੀਏ।
ਸਮਾਂ ਘੱਟ, ਹਾਂਜੀ। ਜੀ। ਹੂੰ।
ਉਹਦੇ ਲਈ ਆਪਾਂ ਗੱਲ ਕੀਤੀ ਸੀ ਪਹਿਲਾਂ, ਜਿਵੇਂ ਇਹ ਇਸ ਜੀ ਲਿਪੀਕਾ ਸੀ ਜਿਹੜੀ, ਕੋਈ ਵੀ ਵਿਅਕਤੀ ਕਿਸੇ ਵੀ ਲੇਆਊਟ ਦੇ ਨਾਲ ਯੂਨੀਕੋਡ ਜਿਹੜਾ ਉਹ ਕੰਮ ਕਰ ਸਕਦਾ ਗਾ।
ਜੀ।
ਫਿਰ ਸੀ ਇੰਟਰਨੈਟ ਦੇ ਉੱਤੇ ਪੰਜਾਬੀ ਭਾਸ਼ਾ ਦੇ ਡਾਟੇ ਦੀ ਉਪਲਬਧਤਾ ਨਾ ਹੋਣਾ, ਉਹਦੇ ਲਈ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਹਦਾ ਮੁੱਖ ਮਕਸਦ ਹੀ ਪੰਜਾਬੀ ਭਾਸ਼ਾ ਦੇ ਸਰਬਪੱਖੀ ਵਿਕਾਸ ਹਿੱਤ ਕੰਮ ਕਰਨਾ, ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜਾਬੀ ਵਿਭਾਗ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਭਾਵੇਂ ਕਿ ਉਹ ਜਿਹੜਾ ਸੰਕਲਪ ਸੀ ਉਹ ਅਸੀਂ ਲੈ ਕੇ ਆਏ ਸਾਂਝੇ ਤੌਰ ਦੇ ਉੱਤੇ ਪੰਜਾਬੀ ਪੀਡੀਆ ਦਾ, ਤੇ ਕਿ ਸਾਡੇ ਕੋਲ ਇੱਕ ਅਜਿਹਾ ਮੰਚ ਜ਼ਰੂਰ ਹੋਵੇ ਜਿਹਦੇ ਰਾਹੀਂ ਅਸੀਂ ਪੰਜਾਬੀ ਭਾਸ਼ਾ ਤੇ ਨਾਲ ਉਸ ਦਾ ਜਿਹੜਾ ਡਾਟਾ ਸਰੋਤ ਸਮੱਗਰੀ ਆ ਉਹ ਗੁਰਮੁਖੀ ਲਿਪੀ ਦੇ ਵਿੱਚ ਅਸੀਂ ਦੁਨੀਆ ਦੇ ਵਿੱਚ ਜਿੱਥੇ ਵੀ ਕਿਸੇ ਵੀ ਕੋਨੇ 'ਚ ਕੋਈ ਪੰਜਾਬੀ ਬੈਠਾ ਸੀ ਉਹਦੇ ਤੱਕ ਉਹ ਡਾਟਾ ਪਹੁੰਚਾ ਸਕੀਏ।
ਜੀ। ਹੂੰ ਹੂੰ।
ਉਸ ਦੇ ਲਈ ਅਸੀਂ ਪੰਜਾਬੀ ਪੀਡੀਆ ਦੀ ਸ਼ੁਰੂਆਤ ਕੀਤੀ।
ਪੰਜਾਬੀ ਪੀਡੀਆ ਦੇ ਉੱਤੇ ਇਹ ਸੀਗਾ ਕਿ ਅਸੀਂ ਭਰੋਸੇਯੋਗ ਜਿਹੜੀ ਸਮੱਗਰੀ ਆ ਉਹ ਪਾਈਏ, ਭਾਵੇਂ ਕਿ ਉਸ ਤੋਂ ਪਹਿਲਾਂ ਪੰਜਾਬੀ ਵਿਕੀਪੀਡੀਆ ਵੀ ਆ, ਪਰ ਪੰਜਾਬੀ ਵਿਕੀਪੀਡੀਆ ਅੱਜ ਦੀ ਡੇਟ 'ਚ ਬਹੁਤ ਵਧੀਆ ਕੰਮ ਹੋਇਆ ਹੋਇਆ ਹੈਗਾ, ਪਰ ਫਿਰ ਵੀ ਕੁਝ ਚੀਜ਼ਾਂ ਦੇ ਵਿੱਚ ਉੱਥੇ ਡਾਟੇ ਦੇ ਵਿੱਚ ਬਦਲਾਅ ਜਿਹੜਾ ਆ ਸਕਦਾ ਗਾ ਅਤੇ ਬਹੁਤ ਸਾਰੀਆਂ ਉਹਦੀਆਂ ਟਰਮ ਐਂਡ ਕੰਡੀਸ਼ਨ ਨੇਗੀਆਂ ਜਿਨ੍ਹਾਂ ਦੇ ਅਧੀਨ ਆਪਾਂ ਨੂੰ ਕੰਮ ਕਰਨਾ ਪੈਂਦਾ।
ਹੂੰ ਹੂੰ ਜੀ। ਜੀ।
ਪਰ ਪੰਜਾਬੀ ਪੀਡੀਆ ਦੀਆਂ ਵੱਖਰੀਆਂ ਟਰਮ ਐਂਡ ਕੰਡੀਸ਼ਨ ਨੇਗੀਆਂ।
ਇਹਦੇ ਵਿੱਚ ਤੇ ਵਿਕੀਪੀਡੀਆ 'ਚ ਕੀ ਅੰਤਰ ਹੈ, ਕੀ ਫਰਕ ਹੈ, ਕੀ ਡਿਫਰੈਂਸ ਹੈ?
ਹਾਂ, ਉਹਦੇ ਵਿੱਚ ਇਹ ਆ, ਉਹਨਾਂ ਦੇ ਡਾਟੇ ਦੇ ਵਿੱਚ ਜਿਵੇਂ ਕੁਝ ਬਦਲਾਅ ਵੀ ਆ ਸਕ ਕਰ ਸਕਦਾ ਕੋਈ ਯੂਜ਼ਰ, ਭਾਵੇਂ ਕਿ ਉਹਨੂੰ ਐਡਮਿਨ ਜਿਹੜਾ ਉਹਦੀ ਨਿਗਰਾਨੀ ਕਰਦਾ ਹੈਗਾ, ਪਰ ਫਿਰ ਵੀ ਕਿਵੇਂ ਡਾਇਰੈਕਟਲੀ ਅਸੀਂ ਕਿਸੇ ਸਰੋਤ ਦਾ ਡਾਟਾ ਉੱਥੇ ਨਹੀਂ ਪਾ ਸਕਦੇ ਹੈਗੇ।
ਹੂੰ ਹਾਂਜੀ।
ਪਰ ਪੰਜਾਬੀ ਪੀਡੀਆ ਦੇ ਵਿੱਚ ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀਆਂ ਜਿਹੜੀਆਂ ਪ੍ਰਕਾਸ਼ਨਾਵਾਂ ਸੀਗੀਆਂ, ਉਹਨਾਂ ਦੇ ਵਿੱਚੋਂ ਇੰਦਰਾਜ ਰੂਪ ਦੇ ਵਿੱਚ ਡਾਟਾ ਜਿਹੜਾ ਅਸੀਂ ਪੰਜਾਬੀ ਪੀਡੀਆ 'ਤੇ ਪਾਇਆ ਹੈਗਾ।
ਹਾਂਜੀ।
ਜੇ ਭਾਵ ਕਿ ਉਹਦੇ 'ਚ ਇੱਕ ਵਾਰੀ ਜੋ ਅਸੀਂ ਉੱਥੇ ਅਪਡੇਟ ਕਰ ਦਿੱਤਾ, ਜਿਸ ਸਰੋਤ ਤੋਂ ਲਿਆ ਉਸ ਸਰੋਤ ਦੇ ਅਨੁਸਾਰ ਹੀ ਉੱਥੇ ਡਾਟਾ ਪਾਵਾਂਗੇ, ਤਾਂ ਜੋ ਜਿਵੇਂ ਹਾਂ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉਹਦੇ 'ਚ ਮਿਲਾਵਟ ਨਾ ਹੋ ਸਕੇ, ਭਾਵ ਉਹਦੇ ਨੂੰ ਅਸੀਂ ਹਵਾਲਾ ਹਵਾਲਾ ਪੁਸਤਕ ਜਿਵੇਂ ਹਵਾਲਾ ਰੈਫਰੈਂਸ ਦੇ ਤੌਰ 'ਤੇ ਉਹ ਡਾਟੇ ਨੂੰ ਵਰਤ ਸਕੀਏ।
ਜੀ। ਮਤਲਬ ਕਿ ਫਿਊਚਰ ਵਿੱਚ, ਆਉਣ ਵਾਲੇ ਸਮੇਂ 'ਚ ਕੋਈ ਮਿਲਾਵਟ ਨਾ ਹੋ ਸਕੇ। ਜੀ, ਰੈਫਰੈਂਸ ਦੇ ਤੌਰ ਤੇ ਦਿੱਤੇ ਗਏ ਨੇ।
ਇਸ ਤਰ੍ਹਾਂ ਪੰਜਾਬੀ ਪੀਡੀਆ ਦਾ ਡਾਟਾ, ਭਾਵ ਕਿ ਉਹ ਵੱਖਰੇ ਵੱਖਰੇ ਜਿਹੜੇ ਉਹਦੇ ਵਿਸ਼ਾ ਮਾਹਰ ਸੀਗੇ।
ਜੀ।
ਜੇ ਅਸੀਂ ਉੱਥੇ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਦਾ ਡਾਟਾ ਪਾ ਰਹੇ ਹੈਗੇ, ਤਾਂ ਉਹ ਇਹ ਆਪਣੇ ਆਪਣੇ ਖੇਤਰਾਂ ਦੇ ਵਿੱਚ ਕੰਮ ਕਰਨ ਵਾਲੇ ਖੋਜਾਰਥੀਆਂ ਵਿਦਵਾਨਾਂ ਵੱਲੋਂ ਤਿਆਰ ਕੀਤਾ ਗਿਆ।
ਜੀ।
ਇਸੇ ਤਰ੍ਹਾਂ ਜੇ ਜੂਓਲੋਜੀ ਨਾਲ ਸੰਬੰਧਿਤ ਡਾਟਾ ਤਾਂ ਉਹਨਾਂ ਵਿਸ਼ਾ ਮਾਹਰਾਂ ਵੱਲੋਂ, ਕੰਪਿਊਟਰ ਦੇ ਨਾਲ ਹੋਰ ਬਹੁਤ ਸਾਰੇ ਜਿਹੜੇ ਵਿਸ਼ੇ ਨੇ ਗਿਆਨ ਵਿਗਿਆਨ ਦੇ, ਜੋ ਵੀ ਡਾਟਾ ਪਾਇਆ ਜਾਂਦਾ ਉਹਨਾਂ ਦੇ ਮਾਹਰਾਂ ਵੱਲੋਂ ਤਿਆਰ ਕੀਤਾ ਜਾਂਦਾ, ਖੋਜ ਚੋਂ ਨਿਕਲਿਆ ਹੋਇਆ ਡਾਟਾ ਹੈਗਾ।
ਹੂੰ
ਇਸ ਕਰਕੇ ਅਸੀਂ ਭਰੋਸਾ ਵੀ ਉਹਦੇ 'ਤੇ ਕਰ ਸਕਦੇ ਹੈਗੇ।
ਸੋ ਇੱਥੇ ਵੀ ਤੁਹਾਨੂੰ ਹੁਣ ਗੱਲ ਕਰੀਏ, ਅਜੋਕੇ ਸਮੇਂ ਵਿੱਚ ਤੁਸੀਂ ਕੀ ਨਵਾਂ ਲੈ ਕੇ ਆਏ ਹੋ ਸਾਡੀ ਆਉਣ ਵਾਲੀ ਜਨਰੇਸ਼ਨ ਵਾਸਤੇ ਜਾਂ ਪੰਜਾਬੀ ਭਾਈਚਾਰੇ ਵਾਸਤੇ, ਜਿਸ ਦੇ ਉੱਪਰ ਤੁਸੀਂ ਕੰਮ ਕਰਦੇ ਪਏ ਹੋ, ਜਿਸ ਦੀ ਕਿ ਹਾਲਾਂ ਵਿੱਚ ਜਿਹੜੀ ਸਾਡੀ ਸੀ ਪੀ ਡੀ ਟ੍ਰੇਨਿੰਗ ਹੋਈ ਸੀ ਲੈਸਟਰ ਵਿੱਚ, ਉਹਦੇ ਵਿੱਚ ਵੀ ਉਹਦੇ ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨਾਲ ਚਾਨਣਾ ਪਾਓ।
ਹਾਂਜੀ ਹਾਂ ਹਾਂ ਇਹ ਇਹ ਜੇ ਮੁੱਖ ਤੌਰ 'ਤੇ ਦੇਖੀਏ, ਦੇਖੋ ਪਹਿਲਾ ਸਟੈਪ ਸੀ ਸਾਡਾ ਡਾਟੇ ਦਾ ਮਸ਼ੀਨ ਨੂੰ ਸਮਝਾਉਣਾ ਜਾਂ ਡਾਟੇ ਨੂੰ ਲੈ ਕੇ ਆਉਣਾ। ਉਹ ਤੁਹਾਨੂੰ ਦੱਸਿਆ ਕਿ ਯੂਨੀਕੋਡ ਦੇ ਜੇ ਕੰਪਿਊਟਰ ਦੇ ਉੱਤੇ ਡਾਟਾ ਆ ਜਾਂਦਾ ਹੈਗਾ, ਤਾਂ ਉਸ ਡਾਟੇ ਦੀਆਂ ਜਿਹੜੀਆਂ ਅੱਗੇ ਕਹਿ ਸਕਦੇ ਆ ਉਹਨੂੰ ਪ੍ਰੋਸੈਸਿੰਗ ਕਰਨ ਦੀਆਂ ਵਿਧੀਆਂ ਨੇ, ਉਹ ਸੌਖੀਆਂ ਹੋ ਜਾਂਦੀਆਂ ਨੇਗੀਆਂ।
ਹਾਂਜੀ। ਜੀ।
ਚਾਹੇ ਅਸੀਂ ਟੈਕਸਟ ਟੂ ਸਪੀਚ ਕਰਨਾ ਹੋਵੇ, ਚਾਹੇ ਸਪੀਚ ਟੂ ਟੈਕਸਟ ਕਰਨਾ ਹੋਵੇ, ਜਾਂ ਉਹਦੀ ਟਰਾਂਸਲੇਸ਼ਨ ਕਰਨੀ ਹੋਵੇ, ਟਰਾਂਸਲਿਟਰੇਸ਼ਨ ਕਰਨੀ ਹੋਵੇ, ਦੂਜੀਆਂ ਭਾਸ਼ਾਵਾਂ 'ਚ ਲੈ ਕੇ ਜਾਣਾ ਹੋਵੇ, ਉਹ ਬਹੁਤ ਸੌਖਾ ਹੋ ਜਾਂਦਾ ਹੈਗਾ।
ਜੀ। ਹੂੰ ਹੂੰ
ਫਿਰ ਸੀ ਇੰਟਰਨੈਟ 'ਤੇ ਡਾਟੇ ਦੀ ਉਪਲਬਧਤਾ, ਜਿਹਦੇ ਲਈ ਪੰਜਾਬੀ ਪੀਡੀਆ ਦਾ ਇੱਕ ਵੱਡਾ ਯੋਗਦਾਨ ਉਸ ਫਾਰਮ ਦੇ ਵਿੱਚ ਪਾ ਰਹੇ ਹੈਗੇ, ਅਤੇ ਨਾਲ ਨਾਲ ਅਸੀਂ ਪੰਜਾਬੀ ਵਿਕੀਪੀਡੀਆ 'ਤੇ ਵੀ ਕੰਮ ਕਰ ਰਹੇ ਹੈਗੇ।
ਜੀ।
ਇਸ ਤੋਂ ਇਲਾਵਾ ਮੈਂ ਪੰਜਾਬੀ ਵਿਕਸ਼ਨਰੀ 'ਤੇ ਕੰਮ ਕੀਤਾ। ਵਿਕਸ਼ਨਰੀ ਜਿਹੜਾ ਪੰਜਾਬੀ ਵਿਕੀਪੀਡੀਆ ਫਾਊਂਡੇਸ਼ਨ ਦਾ ਪ੍ਰੋਜੈਕਟ ਸੀਗਾ, ਉਹਦੇ 'ਤੇ ਅਸੀਂ ਤਕਰੀਬਨ ਪੰਤਾਲੀ ਸੰਤਾਲੀ ਹਜ਼ਾਰ ਦਾ ਇੱਕ ਵੱਡਾ ਕਾਰਪਸ ਆ ਜਿਹੜਾ ਉਹ ਤਿਆਰ ਕੀਤਾ ਗਾ।
ਹੂੰ ਹੂੰ ਜੀ।
ਅਤੇ ਫਿਰ ਅੱਗੇ ਹੈਗਾ ਪੰਜਾਬੀ ਟੀਚਿੰਗ ਨਾਲ ਜੁੜਿਆ ਹੋਇਆ, ਅਧਿਆਪਨ ਦੇ ਨਾਲ ਜੁੜਿਆ ਹੋਇਆ। ਅਧਿਆਪਨ ਦੇ ਲਈ ਸਾਨੂੰ ਪਤਾ ਸੀ ਬਹੁਤ ਕਈ ਤਰੀਕੇ ਅਪਣਾਉਣੇ ਹੈਗੇ, ਜਿਵੇਂ ਅਸੀਂ ਕਾਇਦਾ ਜਿਹੜਾ ਇੱਕ ਤਿਆਰ ਕੀਤਾ ਪਹਿਲਾਂ ਟ੍ਰੈਡੀਸ਼ਨਲ ਕਾਇਦਾ ਸੀਗਾ।
ਹਾਂਜੀ।
ਅਸੀਂ ਉਹ ਕਾਇਦੇ ਨੂੰ ਚਾਹੁੰਦੇ ਸੀਗੇ ਕਿ ਅਸੀਂ ਇੱਕ ਇਸ ਤਰ੍ਹਾਂ ਡਿਜੀਟਲਾਈਜੇਸ਼ਨ ਉਹਦੀ ਕਰੀਏਗੇ ਕਿ ਉਹ ਅਟਰੈਕਟਿਵ ਤਰੀਕੇ ਨਾਲ ਜਿਹੜੇ ਪੰਜਾਬੀ ਸਿਖਾਉਣ ਦਾ ਜਾਂ ਸੌਖਾ ਢੰਗ ਹੋਵੇ।
ਜੀ।
ਉਹਦੇ ਲਈ ਅਸੀਂ ਇੱਕ ਐਨੀਮੇਟਡ ਪ੍ਰੋਗਰਾਮ ਹੈ, ਐਨੀਮੇਸ਼ਨ, ਉਹ ਤਿਆਰ ਕੀਤਾ, ਪੰਜਾਬੀ ਗਿਆਨ ਫਲੈਸ਼ ਡਰਾਈਵ, ਜਿਹੜੀ ਅਸੀਂ ਤਿਆਰ ਵੀ ਕਰਕੇ ਇਹ ਮੈਂ ਸਾਡੇ ਦਰਸ਼ਕਾਂ ਨੂੰ ਦਿਖਾਉਣਾ ਵੀ ਚਾਹਾਂਗਾ ਕਿ ਅਸੀਂ ਇਹ ਫਲੈਸ਼ ਡਰਾਈਵ ਨੂੰ ਕੰਪਿਊਟਰ ਦੇ ਵਿੱਚ ਲਾ ਕੇ ਅਤੇ ਇਹਨੂੰ ਚਲਾ ਕੇ ਅਤੇ ਇੱਕ ਸਾਨੂੰ ਜਿਹੜਾ ਵਰਚੁਅਲ ਸਕੂਲ ਆ ਜਿਹੜਾ ਉਹ ਸਾਡੀ ਸਕਰੀਨ ਦੇ ਉੱਤੇ ਬਣ ਜਾਂਦਾ ਹੈਗਾ।
ਹੂੰ ਹੂੰ। ਜੀ।
ਉਹ ਸਕੂਲ ਦੇ ਵਿੱਚ ਉਸੇ ਤਰ੍ਹਾਂ ਦੀ ਐਂਟਰੀ ਹੈ ਜਿਵੇਂ ਵਿਦਿਆਰਥੀ ਨੂੰ ਲੱਗਦਾ ਮੈਂ ਜਿਹੜਾ ਓਰੀਜਨਲ ਸਕੂਲ ਆ ਉਹਦੇ ਵਿੱਚ ਐਂਟਰ ਕਰ ਰਿਹਾ ਹੈਗਾ। ਅਸੀਂ ਆਮ ਤੌਰ ਦੇ ਉੱਤੇ ਬਹੁਤ ਸਾਰੀਆਂ ਇੱਕ ਐਨੀਮੇਟਡ ਗੇਮਾਂ ਤਾਂ ਦੇਖਦੇ ਹੈਗੇ।
ਜੀ।
ਉਹ ਐਨੀਮੇਟਡ ਗੇਮ, ਕਿਉਂਕਿ ਸਾਨੂੰ ਪਤਾ ਬੱਚੇ ਨੇ ਜਿਹੜੇ ਨਾ ਉਹ ਗੇਮ ਤੋਂ ਬੜੇ ਪ੍ਰਭਾਵਿਤ ਹੁੰਦੇ ਨੇਗੇ, ਖਾਸ ਕਰਕੇ ਐਨੀਮੇਟਡ ਗੇਮ ਜਿਹੜੀਆਂ ਮਾਊਸ ਦੇ ਨਾਲ ਉਹ ਖੇਡਦੇ ਨੇਗੇ।
ਜੀ। ਹਾਂਜੀ ਹਾਂਜੀ।
ਉਸੇ ਤਰ੍ਹਾਂ ਦਾ ਕਨਸੈਪਟ ਅਸੀਂ ਪੰਜਾਬੀ ਸਿਖਾਉਣ ਲਈ ਇਹ ਟੈਕਨੋਲੋਜੀਕਲੀ ਇੱਕ ਸਕੂਲ ਜਿਹੜਾ ਵਰਚੁਅਲ ਸਕੂਲ ਆ ਉਹ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈਗੀ।
ਜੀ। ਜੀ।
ਅਤੇ ਫਿਰ ਉਹਦੇ ਵਿੱਚ ਵੱਖਰੇ ਵੱਖਰੇ ਲੈਸਨ ਨੇਗੇ। ਉਹ ਲੈਸਨ ਨੂੰ ਕੰਪਲੀਟ ਕਰਨ ਦੇ ਲਈ ਬੱਚੇ ਦੇ ਵਿੱਚ ਜਿਹੜੀ ਉਤਸੁਕਤਾ ਬਣੀ ਰਹਿੰਦੀ ਹੈਗੀ, ਉਹ ਪਹਿਲਾਂ ਪਹਿਲੇ ਲੈਵਲ ਵਾਲਾ ਸ਼ੁਰੂ ਕਰਦਾ ਗਾ, ਜਿਹਦੇ ਵਿੱਚ ਗੁਰਮੁਖੀ ਦੇ ਅੱਖਰਾਂ ਦੇ ਨਾਲ ਜਾਣ ਪਛਾਣ, ਗੁਰਮੁਖੀ ਦੇ ਅੱਖਰ ਦਾ ਉਚਾਰਨ, ਉਹਦੀ ਸਾਊਂਡ, ਇਹ ਸਟੈਪ ਬਾਏ ਸਟੈਪ ਪਹਿਲਾਂ ਉਹਦੀ ਆਇਡੈਂਟੀਫਿਕੇਸ਼ਨ, ਪਹਿਲਾਂ ਉਹਦੇ ਬਾਰੇ ਦੱਸਿਆ ਜਾਂਦਾ, ਉਹ ਕਲਿੱਕ ਕਰਕੇ ਆਪਣੇ ਆਪ ਸਿੱਖਦਾ ਜਾਂਦਾ।
ਹੂੰ ਹੂੰ। ਜੀ। ਹੂੰ ਹੂੰ।
ਫਿਰ ਅੱਗੇ ਕੁਝ ਗੇਮ ਨੇਗੀਆਂ, ਜਿਵੇਂ ਉਹਦੇ 'ਚ ਟੈਲ ਟਾਰਗੇਟ ਦੀ ਗੇਮ ਆ ਗਈ, ਉਹ ਪਿੱਛੇ ਨਿਸ਼ਾਨੇ ਲਾਉਣ ਵਾਲੀ ਗੇਮ ਆ, ਇੱਕ ਬਲੂਨ ਗੇਮ ਆ ਗਈ।
ਹਾਂਜੀ।
ਉਹਦੇ ਰਾਹੀਂ ਨਾਲੇ ਤਾਂ ਬੱਚੇ ਨੂੰ ਲੱਗਦਾ ਵੀ ਮੈਂ ਕੋਈ ਗੇਮ ਖੇਡ ਰਿਹਾ ਗਾ ਅਤੇ ਨਾਲ ਉਹਨੂੰ ਪੰਜਾਬੀ ਦੇ ਅੱਖਰਾਂ ਤੋਂ ਉਹਦੀ ਜਾਣ ਪਛਾਣ ਹੁੰਦੀ ਜਾਂਦੀ ਹੈ।
ਹੂੰ ਹੂੰ। ਜਾਣ ਪਛਾਣ ਹੋ ਜਾਂਦੀ। ਸੋ ਮੈਂ ਇੱਥੇ ਦੱਸੀ ਜਾਵਾਂ ਕਿ ਜਦੋਂ ਜਿਵੇਂ ਅਸੀਂ ਦੇਸਾਂ ਪਰਦੇਸਾਂ ਵਿੱਚ ਰਹਿੰਦੇ ਹਾਂ, ਅਮਰੀਕਾ, ਕੈਨੇਡਾ, ਯੂਕੇ, ਜਰਮਨ, ਜਦੋਂ ਸਾਡੇ ਨਿੱਕੇ ਨਿੱਕੇ ਨਿਆਣੇ ਹੁੰਦੇ ਨੇ, ਖਾਸ ਕਰਕੇ ਗੋਰੀਆਂ ਮਾਵਾਂ, ਉਹ ਕੀ ਕਰਦੇ ਨੇ ਕਿ ਬੱਚਿਆਂ ਨੂੰ ਛੋਟੀਆਂ ਛੋਟੀਆਂ ਬੁੱਕਸ ਦੇ ਦਿੰਦੇ ਨੇ ਅਲਫਾਬੇਟ ਤੇ ਏ ਬੀ ਸੀ ਦੀਆਂ, ਜਿੱਥੋਂ ਪਹਿਚਾਣ ਕਰਦੇ ਨੇ। ਹਾਲਾਂਕਿ ਉਹ ਧਰਮਾਂ ਨੂੰ ਜਾਂ ਉਹ ਲੋਕਾਂ ਨੂੰ ਵੇਖੇ ਉਹਨਾਂ ਦੋ ਹਜ਼ਾਰ ਸਾਲ ਹੋ ਚੁੱਕੇ ਨੇ, ਪਰ ਜਿੱਥੇ ਅਸੀਂ ਆਪਣੇ ਧਰਮ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰੇ ਨੂੰ ਦੇਖੀ, ਸਾਢੇ ਪੰਜ ਸੌ ਸਾਲ, ਮਤਲਬ ਕਿ ਸਾਢੇ ਪੰਜ ਸੌ ਸਾਲ ਦੇ ਸਾਢੇ ਪੰਜ ਸਾਲ ਦਾ ਇੱਕ ਨਿੱਕਾ ਜਿਹਾ ਨਿਆਣਾ, ਇੱਕ ਨਿੱਕਾ ਜਿਹਾ ਬੱਚਾ ਹੈ ਤੇ ਜਿਸ ਦੀਆਂ ਉਪਲਬਧੀਆਂ ਹੁਣ ਇੱਥੇ ਤੱਕ ਪਹੁੰਚਿਆ, ਉਹਨਾਂ ਨੂੰ ਦੋ ਹਜ਼ਾਰ ਸਾਲ ਹੋ ਕੇ ਹੁਣ ਉਹਨਾਂ ਨੇ ਆਹ ਚੀਜ਼ਾਂ ਕੱਢੀਆਂ ਨੇ। ਜੇ ਮੈਂ ਉਹਨਾਂ ਨੂੰ ਕੰਪੇਅਰ ਕਰਾਂ ਤੇ ਇੱਕ ਸਾਢੇ ਪੰਜ ਸਾਲ ਦਾ ਬੱਚਾ ਇੰਨਾ ਮਹਾਨ, ਇੰਨਾ ਜਵਾਨ ਹੋ ਚੁੱਕਿਆ ਕਿ ਉਹ ਅ- ਅਜੋਕੀ ਟੈਕਨੋਲੋਜੀ ਦੇ ਵਿੱਚ ਜਿਹੜੀ ਪੰਜਾਬੀ ਮਾਂ ਬੋਲੀ ਦਾ ਅ, ਪ੍ਰਚਾਰ ਤੇ ਪ੍ਰਸਾਰ ਹੈ, ਜਿਹੜਾ ਕਿ ਘਰ ਘਰ ਦੇ ਵਿੱਚ ਪਹੁੰਚਾਉਣ ਦਾ ਇੱਕ ਜ਼ਰੀਆ, ਜਿੱਥੇ ਕਿ ਹਰ ਇੱਕ ਦੇ ਹੱਥ ਵਿੱਚ ਅੱਜ ਆਈਪੈਡ, ਕੰਪਿਊਟਰ ਵਗੈਰਾ ਇਹ ਚੀਜ਼ਾਂ ਆ ਚੁੱਕੀਆਂ ਨੇ, ਅਸੀਂ ਆਪਣੇ ਬੱਚਿਆਂ ਨੂੰ ਦੇਣਾ ਵੀ ਪਸੰਦ ਕਰਦੇ ਹਾਂ। ਤੇ ਉੱਥੇ ਜਿੱਥੇ ਕਿ ਡਾਕਟਰ ਪ੍ਰੋਫੈਸਰ ਡਾਕਟਰ ਰਾਜਵਿੰਦਰ ਸਿੰਘ ਜੀ ਨੇ ਜਿਹੜੀ ਪਟਿਆਲਾ ਯੂਨੀਵਰਸਿਟੀ ਤੋਂ ਉਪਲਬਧੀ ਕੀਤੀ ਹੈ, ਜਿਹੜੀ ਕਿ ਇਹਨਾਂ ਨੇ ਪੀ ਡੀ ਐਫ ਬਣਾਈ ਹੈ ਸਾਡੇ ਵਾਸਤੇ ਕਿ ਅਸੀਂ ਘਰੇ ਬੈਠ ਕੇ ਆਪਣੇ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਜੋੜ ਸਕਦੇ ਹਾਂ ਬ- ਤੇ ਸਿਖਾ ਸਕਦੇ ਹਾਂ। ਅੱਜ ਦਾ ਬੱਚਾ ਮਾਰ ਨਾਲ ਨਹੀਂ ਪੜ੍ਹਦਾ, ਡਾਂਟ ਨਾਲ ਨਹੀਂ ਪੜ੍ਹਦਾ।
ਅੱਜ ਦੇ ਬੱਚੇ ਨੂੰ ਇੱਜ਼ਤ ਚਾਹੀਦੀ ਹੈ, ਰਿਸਪੈਕਟ, ਭਾਵੇਂ ਪੰਜ ਸਾਲ ਦਾ ਹੋਵੇ, ਭਾਵੇਂ ਦੋ ਸਾਲ ਦਾ ਹੋਵੇ, ਮਾੜਾ ਜਿਹਾ ਤੁਸੀਂ ਝਿਣਕਦੇ ਹੋ, ਉਹਨੂੰ ਮੂੰਹ ਬਣਾ ਕੇ ਬੈਠ ਜਾਣਾ। ਸੋ ਇਹਨਾਂ ਦੀ ਜਿਹੜੀ ਉਪਲਬਧੀ ਹੈ ਕਿ ਖਿਡਾ ਖਿਡਾ ਕੇ ਪਿਆਰ ਦੇ ਨਾਲ ਉਹਨਾਂ ਨੂੰ ਆਪਣੀ ਮਾਂ ਬੋਲੀ ਨਾਲ ਜੋੜਿਆ ਜਾਵੇ। ਸੋ ਜੇ ਮੈਂ ਗਲਤ ਨਾ ਹੋਵਾਂ, ਠੀਕ ਇਸੇ ਤਰੀਕੇ ਦਾ ਕੋਈ ਹੈਗਾ ਵਰਤਾਰਾ ਜੀ?
ਹਾਂਜੀ, ਬਿਲਕੁਲ ਜੀ, ਕਿ ਖੇਡ ਖੇਡ ਦੇ ਵਿੱਚ ਬੱਚਾ ਪੰਜਾਬੀ ਕਿਵੇਂ ਸਿੱਖ ਸਕਦਾ ਗਾ, ਉਹਦੇ ਲਈ ਇਹ ਜਿਹੜੀ ਸਾਡੀ ਫਲੈਸ਼ ਡਰਾਈਵ ਆ, ਕਾਫੀ ਜਿਹੜੀ ਸਾਰਥਕ ਇਹਦੇ ਨਤੀਜੇ ਨੇ ਜਿਹੜੇ ਆਉਂਦੇ ਨੇਗੇ।
ਜੀ।
ਇਸ ਤੋਂ ਇਲਾਵਾ ਅਸੀਂ ਰੋਮਨ ਦੇ ਰਾਹੀਂ ਪੰਜਾਬੀ ਕਿਵੇਂ ਸਿੱਖ ਸਕਦੇ ਹਾਂ, ਉਹਦੇ ਲਈ ਹਾਂ ਉਹ ਹਾਂਜੀ ਹਾਂ, ਉਹਦੇ ਲਈ ਡਾਕਟਰ ਜਸਵੀਰ ਕੌਰ ਨੇ, ਉਹਨਾਂ ਨੇ ਕਿਤਾਬ ਹੈ ਜਿਹੜੀ ਉਹ ਤਿਆਰ ਕੀਤੀ ਹੈਗੀ।
ਹਾਂ, ਮੈਂ ਪੁੱਛਣ ਲੱਗੀ ਸੀ ਕਿ ਚਲੋ ਜਿਹੜੇ ਕਿ ਬਾਹਰ ਦੇ ਲੋਕ ਨੇ ਉਹਨਾਂ ਨਾਲ ਵੀ। ਜੀ। ਜੀ।
ਉਹਦੇ ਰਾਹੀਂ ਬਹੁਤ ਸੌਖੇ ਤਰੀਕੇ ਦੇ ਨਾਲ ਬੱਚੇ ਜਿਹੜੇ ਪੰਜਾਬੀ ਉਹ ਸਿੱਖ ਸਕਦੇ ਆ।
ਸੋ ਬਿਲਕੁਲ ਜਿੱਥੇ ਸਾਡੇ ਬੱਚੇ ਸਕੂਲਾਂ ਵਿੱਚ ਫਰੈਂਚ, ਜਰਮਨ, ਲਾਟਾਈਨ, ਸਪੈਨਿਸ਼ ਭਾਸ਼ਾਵਾਂ, ਤੁਰਕੀ, ਯੂਗੋਸਲਾਵੀ, ਇੰਨੀਆਂ ਭਾਸ਼ਾਵਾਂ ਸਿੱਖ ਸਕਦੇ ਨੇ, ਫਿਰ ਮਾਂ ਬੋਲੀ ਤੋਂ ਅਸੀਂ ਕਿਉਂ ਪਿੱਛੇ ਹਟਣਾ ਜਾਂ ਕਿਉਂ ਅਸੀਂ ਆਪਣਾ ਪੈਰ ਪਿੱਛੇ ਖਿੱਚਦੇ ਹਾਂ? ਕਿਉਂ ਇੱਥੇ ਸ਼ਰਮ ਮਹਿਸੂਸ ਕੀਤੀ ਜਾ ਸਕਦੀ ਹੈ? ਜਿਹੜੀ ਪੰਜਾਬੀ ਮਾਂ ਬੋਲੀ ਸਾਡੇ ਗੁਰੂਆਂ ਦੀ, ਗੁਰਮੁਖੀ ਗੁਰੂਆਂ ਦੇ ਮੁਖੋਂ ਆਈ ਹੈ, ਇੰਨੀ ਪਿਆਰ ਵਾਲੀ, ਇੰਨੀ ਮਿਠਾਸ ਇਹਦੇ ਵਿੱਚ ਵਾ, ਇੱਥੇ ਗੁੜ ਤੇ ਸ਼ੱਕਰ ਰਲਾਉਣ ਦੀ ਲੋੜ ਹੀ ਨਹੀਂ ਇਸ ਬੋਲੀ ਦੇ ਵਿੱਚ। ਇਹ ਆਪਣੇ ਆਪ ਵਿੱਚ ਇੱਕ ਮਿੱਠੀ ਬੋਲੀ ਹੈ ਤੇ ਜਿਸ ਤੇ ਸਾਨੂੰ ਸਾਰਿਆਂ ਨੂੰ ਪ੍ਰਾਊਡ ਵੀ ਕਰਨਾ ਚਾਹੀਦਾ, ਮਾਣ ਮਹਿਸੂਸ ਕਰਨਾ ਚਾਹੀਦਾ ਆਪਣੇ ਬੱਚਿਆਂ ਨੂੰ। ਤੇ ਅਸੀਂ ਆਪ ਜੇ ਅਸੀਂ ਵੱਡੇ ਲੋਕ ਵੀ ਕਈ ਵਾਰੀ ਹੈਗੇ ਹਾਂ, ਸਾਨੂੰ ਪੰਜਾਬੀ ਮਾਂ ਬੋਲੀ ਨਹੀਂ ਆਉਂਦੀ ਜਾਂ ਸਾਨੂੰ ਸਿੱਖਣ ਦਾ ਕੋਈ ਮੌਕਾ ਜ਼ਰੀਆ ਹਾਲਾਤਾਂ ਵਿੱਚੋਂ ਨਿਕਲ ਕੇ ਸਾਨੂੰ ਮੌਕਾ ਨਹੀਂ ਮਿਲਿਆ, ਪਰ ਅੱਜ ਜਿਹੜੀ ਟੈਕਨੋਲੋਜੀ ਡਾਕਟਰ ਰਾਜਵਿੰਦਰ ਸਿੰਘ ਜੀ ਉਹਨਾਂ ਨੇ ਬਣਾਈ ਹੈ, ਇਹਦੇ ਵਿੱਚੋਂ ਤੁਸੀਂ ਵੀ ਕਾਫੀ ਮਦਦ ਲੈ ਸਕਦੇ ਹੋ। ਤੁਸੀਂ ਵੀ ਇਹਨਾਂ ਨੂੰ ਦੇਖ ਕੇ ਜੇ ਕੱਲ੍ਹ ਨਹੀਂ ਸਿੱਖੀ ਤਾਂ ਕੀ ਹੋਇਆ, ਅੱਜ ਵੀ ਅਸੀਂ ਸਿੱਖ ਸਕਦੇ ਹਾਂ, ਆਉਣ ਵਾਲੇ ਸਮੇਂ 'ਚ ਆਪਾਂ ਪੰਜਾਬੀ ਸਿੱਖ ਸਕਦੇ ਹਾਂ। ਤੇ ਇਹ ਜਿਹੜੀ ਉਪਲਬਧੀਆਂ ਹੈਗੀਆਂ ਨੇ ਸਾਡੇ ਲਈ, ਸਾਡੇ ਵਾਸਤੇ ਹੀ ਨੇ। ਵਕਤ ਹਰ ਇੱਕ ਦੇ ਇੱਕੋ ਜਿਹੇ ਨਹੀਂ ਰਹਿੰਦੇ ਨੇ, ਪਰ ਅੰਦਰ ਸਿੱਖਣ ਦੀ ਚਾਹ ਹੋਵੇ ਤੇ ਰਾਹ ਆਪਣੇ ਆਪ ਬਣ ਜਾਂਦੇ ਨੇ। ਇਹੋ ਜਿਹੇ ਡਾਕਟਰ, ਵਿਦਵਾਨ, ਪ੍ਰੋਫੈਸਰ ਜਦੋਂ ਆ ਜਾਣ ਤਾਂ ਸਾਨੂੰ ਇੱਕ ਮੌਕਾ ਮਿਲ ਜਾਂਦਾ ਕਿ ਅਸੀਂ ਵੀ ਜਿੱਥੇ ਜਰਮਨ ਬੋਲ ਲੈਂਦੇ ਹਾਂ, ਫਰਾਂਸ, ਫਾਰਸੀ, ਅਰਬੀ ਇਹ ਭਾਸ਼ਾਵਾਂ ਦਾ ਗਿਆਤ ਹੈਗਾ, ਉੱਥੇ ਨਾਲ ਦੀ ਨਾਲ ਅਸੀਂ ਗੁਰਮੁਖੀ ਨੂੰ ਵੀ ਜ਼ਰੂਰ ਅਪਣਾਈਏ। ਤੇ ਆਪਾਂ ਜਿਹੜੇ ਗੋਰੇ ਜਾਂ ਸਪੈਨਿਸ਼ ਲੋਕਾਂ ਵਾਸਤੇ ਤੁਸੀਂ ਰੋਮਾ ਜਸਵੀਰ ਸਿੰਘ ਜੀ ਨੇ ਬੁੱਕ ਰੈਡੀ ਕੀਤੀ ਹੈ, ਉੱਥੋਂ ਵੀ ਅਸੀਂ ਸਿੱਖ ਸਕਦੇ ਹਾਂ। ਤੇ ਹੋਰ ਵੀ ਕੋਈ ਇਹੋ ਜਿਹੇ ਕਾਰਜ ਆਪ ਜੀ ਨੇ ਕੀਤੇ ਨੇ ਜਿਹੜੇ ਜਿਨ੍ਹਾਂ ਤੋਂ ਨਾ ਕੇਵਲ ਪੰਜਾਬੀ ਭਾਈਚਾਰਾ ਸਗੋਂ ਸਮੁੱਚੀ ਲੋਕਾਈ ਉੱਥੋਂ ਲਾਭ ਲੈ ਸਕੇ?
ਜਿਵੇਂ ਪੰਜਾਬੀ ਪੀਡੀਆ ਦਾ ਜਿਹੜਾ ਸਾਡਾ ਕੰਮ ਚੱਲ ਰਿਹਾ ਹੈਗਾ, ਉਹ ਭਾਵੇਂ ਡਾਇਰੈਕਟਲੀ ਸਾਡੇ ਕੋਲੇ ਵੈਬਸਾਈਟ ਦੇ ਉੱਤੇ ਗੁਰਮੁਖੀ ਦੇ ਵਿੱਚ ਉਪਲਬਧ ਹੈਗਾ, ਪਰ ਤੁਸੀਂ ਗੂਗਲ ਟਰਾਂਸਲੇਸ਼ਨ ਦੇ ਟਰਾਂਸਲੇਟਰ ਦੇ ਰਾਹੀਂ ਉਹਨੂੰ ਕਿਸੇ ਵੀ ਭਾਸ਼ਾ ਦੇ ਵਿੱਚ ਕਨਵਰਟ ਕਰਕੇ ਪੜ੍ਹ ਸਕਦੇ ਆ।
ਜੀ। ਜੀ।
ਪਰ ਉਹ ਬਲਕਿ ਇਹ ਆ ਵੀ ਉਹਦੀ ਸਮਰੱਥਾ 'ਤੇ ਡਿਪੈਂਡ ਕਰਦਾ ਕਿ ਉਹਦੀ ਕਿੰਨੀ ਕੁ ਗੂਗਲ ਟਰਾਂਸਲੇਟਰ ਦੀ ਸਮਰੱਥਾ ਕਿੰਨੀ ਕੁ ਉਹ ਸਹੀ ਤਰੀਕੇ ਨਾਲ ਟਰਾਂਸਲੇਟ ਕਰਨ ਦੀ। ਇਸ ਤੋਂ ਹਾਂ ਹਾਂਜੀ ਹਾਂਜੀ ਹੂੰ
ਸੋ ਮਤਲਬ ਜਿੱਦਾਂ ਕਿ ਜਿਹੜੇ ਗੋਰੇ ਲੋਕ ਸਾਡੇ ਪੰਜਾਬ ਵਿੱਚ ਆਉਂਦੇ ਹੋਣ ਨਾ, ਉਹਨਾਂ ਵਾਸਤੇ ਵੀ ਹੈਗਾ ਕਿ ਉਹ ਗੂਗਲ ਤੋਂ ਪੰਜਾਬੀ ਉੱਥੇ ਅੰਮ੍ਰਿਤਸਰ ਵਿਖੇ ਜਾਂ ਪੰਜਾਬ ਦੇ ਕਿਸੇ ਵੀ ਕੋਨੇ 'ਚ ਗੋਰੇ ਪੰਜਾਬੀ ਦੇ ਵਿੱਚ ਪੰਜਾਬੀਆਂ ਨਾਲ ਕਿਵੇਂ ਗੱਲਬਾਤ ਕਰ ਸਕਦੇ ਨੇ, ਉਹਨਾਂ ਵਾਸਤੇ ਵੀ ਕਾਫੀ ਵਧੀਆ ਹੈਗਾ।
ਹਾਂਜੀ ਹਾਂ, ਇਸ ਤੋਂ ਇਲਾਵਾ ਅੱਜ ਕੱਲ੍ਹ ਜਿਹੜਾ ਚੱਲ ਰਿਹਾ ਹੈਗਾ ਉਹ ਏ ਆਈ ਦੇ ਉੱਤੇ ਕਾਫੀ ਕੰਮ ਚੱਲ ਰਿਹਾ ਹੈਗਾ।
ਜੀ।
ਇਸ ਲਈ ਗੁਰਮੁਖੀ ਜਾਂ ਪੰਜਾਬੀ ਭਾਸ਼ਾ ਦੇ ਵਿੱਚ ਏ ਆਈ ਦੇ ਕਿਵੇਂ ਟੂਲ ਨੇ ਜਿਹੜੇ, ਉਹਨਾਂ ਲਈ ਕਿਵੇਂ ਸਰੋਤ ਸਮੱਗਰੀ ਤਿਆਰ ਕੀਤੀ ਜਾਵੇ, ਉਹਦੇ 'ਤੇ ਵੀ ਅਸੀਂ ਕੁਝ ਕੰਮ ਜਿਹੜਾ ਉਹ ਸ਼ੁਰੂ ਕੀਤਾ।
ਹੂੰ।
ਖਾਸ ਕਰਕੇ ਪੰਜਾਬੀ ਪੀਡੀਆ ਦੇ ਹਵਾਲੇ ਨਾਲ ਗੱਲ ਕਰਾਂਗਾ।
ਤਾਂ ਬਹੁਤ ਸਾਰਾ ਮਟੀਰੀਅਲ ਜਿਹੜਾ ਟ੍ਰੇਨ ਡਾਟੇ ਵਜੋਂ ਇਹਨਾਂ ਨੂੰ ਏ ਆਈ ਪਲੇਟਫਾਰਮ ਨੂੰ ਚਾਹੀਦਾ ਗਾ, ਉਹਦੇ ਲਈ ਕਾਫੀ ਜਿਹੜਾ ਚੰਗਾ ਵਰਦਾਨ ਆ ਪੰਜਾਬੀਪੀਡੀਆ ਉਹ ਸਾਬਤ ਹੋ ਰਿਹਾ ਗਾ, ਕਿਉਂਕਿ ਪੰਜਾਬੀਪੀਡੀਆ 'ਤੇ ਜਿਹੜਾ ਡਾਟਾ ਪਾਇਆ ਹੈਗਾ ਉਹ ਇਸ ਤਰ੍ਹਾਂ ਪਾਇਆ ਹੈਗਾ, ਉਹਨੂੰ ਆਪਾਂ ਕਹਿ ਸਕਦੇ ਹਾਂ ਸਪਸ਼ਟ ਡਾਟਾ ਗਾ, ਕੈਟਾਗਰਾਈਜ਼ਡ ਡਾਟਾ ਗਾ, ਫਿਲਟਰ ਡਾਟਾ ਗਾ, ਜਿਹਨੂੰ ਏ ਆਈ ਦੇ ਵਿੱਚ ਇਸਤੇਮਾਲ ਜਿਹੜਾ ਉਹ ਕੀਤਾ ਜਾ ਸਕਦਾ ਹੈਗਾ।
ਜੀ। ਹੂੰ ਹੂੰ। ਜੀ।
ਅਤੇ ਉਹਦੇ ਨਾਲ ਜਦੋਂ ਇਹ ਡਾਟਾ ਏ ਆਈ ਕੋਲੇ ਜਾਏਗਾ, ਏ ਆਈ ਇਕੱਲਾ ਇਹ ਨਹੀਂ ਹੈਗਾ ਕਿ ਉਹ ਆਪਣੀਆਂ ਭਾਸ਼ਾਵਾਂ ਦੇ ਵਿੱਚੋਂ ਡਾਟਾ ਲੈ ਰਿਹਾ, ਉਹ ਉਸੇ ਸਮੇਂ ਦੇ ਵਿੱਚ ਬਹੁਤ ਸਾਰਾ ਡਾਟਾ ਦੂਜੇ ਸਰੋਤਾਂ ਤੋਂ ਟਰਾਂਸਲੇਟ ਕਰਕੇ ਵੀ ਉਹਦੀ ਜਾਣਕਾਰੀ ਦੇ ਰਿਹਾ।
ਜੀ।
ਹੁਣ ਜੇ ਕੋਈ ਪੰਜਾਬੀ ਭਾਸ਼ਾ ਬਾਰੇ, ਪੰਜਾਬੀ ਖਿੱਤੇ ਬਾਰੇ, ਪੰਜਾਬੀ ਕਿੱਤਿਆਂ ਬਾਰੇ ਜਾਂ ਪੰਜਾਬੀ ਦੇ ਕਿਸੇ ਵੀ ਪੱਖ ਬਾਰੇ ਉਹ ਜਾਣਨਾ ਚਾਹੂਗਾ, ਭਾਵੇਂ ਉਹ ਅੰਗਰੇਜ਼ੀ 'ਚ ਹੀ ਪੁੱਛੇ, ਪਰ ਉਹਦੇ 'ਚ ਜੇ ਉਹਦੇ ਕੋਲ ਸਹੀ ਜਾਣਕਾਰੀ ਪੰਜਾਬੀ ਦੇ ਵਿੱਚ ਗੁਰਮੁਖੀ ਲਿਪੀ 'ਚ ਪਈ ਹੋਏਗੀ ਤਾਂ ਉਹ ਕਨਵਰਟ ਕਰਕੇ ਵੀ ਕਿਸੇ ਵੀ ਭਾਸ਼ਾ 'ਚ ਦਿਖਾ ਸਕਦਾ ਹੈਗਾ।
ਜੀ। ਹੂੰ ਹੂੰ। ਉਹਨੂੰ ਦਿਖਾ ਸਕਦਾ ਹੈ।
ਇਹ ਇਹ ਇੱਕ ਕਹਿ ਸਕਦੇ ਹਾਂ ਪੰਜਾਬੀ ਦੇ ਲਈ ਵੱਡੀ ਪਲਾਂਘ ਹੋਏਗੀ।
ਜੀ।
ਅਤੇ ਨਾਲ ਨਾਲ ਇੱਧਰ ਕੰਮ ਇਹ ਮੈਂ ਜੇ ਕਹਾਂ ਵੀ ਇੱਕ ਬਹੁਤ ਕੰਮ ਹੋ ਗਿਆ ਤਾਂ ਇਹ ਬਹੁਤ ਬਹੁਤ ਥੋੜ੍ਹਾ ਕੰਮ ਆ ਜੇ ਮੈਂ ਇਹਨੂੰ ਐਨਾਲਿਸਿਸ ਕਰਨ ਬੈਠਾ, ਕਿਉਂਕਿ ਹਾਂ ਇੱਥੇ ਇੱਥੇ ਤਾਂ ਇੱਥੇ ਕਰਨ ਦੇ ਲਈ ਸਾਨੂੰ ਬਹੁਤ ਕੰਮ, ਕਿਉਂਕਿ ਜੇ ਅਸੀਂ ਮੁੱਢਲੇ ਰੂਪ 'ਚ ਦੇਖੀਏ ਨਾ, ਜਦੋਂ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ ਹੋਰ ਗਿਆਨ ਵਿਗਿਆਨਾਂ ਦੀ ਪੜ੍ਹਾਈ ਹੈ ਜਿਹੜੀ ਉਹ ਕਰਾਉਣ ਬਾਰੇ ਸੋਚਦੇ ਹੈਗੇ, ਤਾਂ ਸਾਡੇ ਕੋਲ ਇਸ ਲਈ ਡਾਇਰੈਕਟਲੀ ਹਾਰਡ ਹਾਰਡ ਫਾਰਮ ਦੇ ਵਿੱਚ ਡਾਟਾ ਨਹੀਂ ਉਨਾ ਉਪਲਬਧ ਹੈਗਾ ਅਤੇ ਉੱਥੇ ਵੀ ਕੰਮ ਕਰਨ ਦੀ ਲੋੜ ਆ।
ਜੀ। ਤੁਹਾਨੂੰ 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 ਕੀ ਲੱਗਦਾ ਕਿੰਨਾ ਕੁ ਸਮਾਂ ਲੱਗੇਗਾ ਉਸ ਚੀਜ਼ ਨੂੰ ਅਚੀਵ ਕਰਨ ਵਾਸਤੇ? ਹਾਂ। ਹੂੰ।
ਜੇ ਉਹ ਡਾਟਾ ਉੱਥੇ ਉਪਲਬਧ ਹੋਏਗਾ ਫਿਰ ਅਸੀਂ ਉਹਨੂੰ ਟੈਕਨੋਲੋਜੀ ਦੇ ਵਿੱਚ ਇੰਟਰਨੈਟ ਦੇ ਉੱਤੇ ਲੈ ਕੇ ਆ ਸਕਾਂਗੇ, ਕਿਉਂਕਿ ਹਾਲੇ ਤਾਂ ਸਾਡੇ ਪਹਿਲੇ ਪੜਾਅ ਵੀ ਇਸ ਪੱਖ ਤੋਂ ਅਧੂਰੇ ਨੇਗੇ, ਸਾਨੂੰ ਬਹੁਤ ਕੰਮ ਕਰਨ ਦੀ ਇਸ ਖੇਤਰ ਦੇ ਵਿੱਚ ਜ਼ਰੂਰਤ ਆ।
ਜੀ, ਇੱਥੇ ਇੱਕ ਲੋਕਾਂ ਵੱਲੋਂ ਇੱਕ ਗੱਲ ਪੁੱਛੀ ਜਾ ਰਹੀ ਹੈ, ਮਤਲਬ ਕਿ ਜਦੋਂ ਤੁਸੀਂ ਇਹ ਕਾਰਜ ਆਰੰਭਿਆ, ਇਹਦੇ ਵਿੱਚ ਤੁਹਾਨੂੰ ਕਿਸੇ ਪਾਸਿਓਂ ਲੋਕਾਂ ਵੱਲੋਂ ਰੁਕਾਵਟਾਂ ਵੀ ਤੁਹਾਡੇ 'ਚ ਆਈਆਂ ਨੇ ਜਾਂ ਨਾ ਅ, ਪੈਂਦਾ ਬਿਲਕੁਲ ਆਰਾਮ ਨਾਲ?
ਨਹੀਂ, ਸਾਨੂੰ ਸਹਿਯੋਗ ਬਹੁਤ ਮਿਲਿਆ ਗਾ। ਦੇਖੋ ਇੱਥੇ ਆਏ ਹੋਏ ਹੈਗੇ, ਇੱਥੇ ਕਿੰਨਾ ਸਹਿਯੋਗ ਪੰਜਾਬੀਆਂ ਵੱਲੋਂ ਮਿਲ ਰਿਹਾ ਹੈਗਾ।
ਜੀ।
ਇਸੇ ਤਰ੍ਹਾਂ ਸਾਡੀ ਟੀਮ ਹੈ ਜਿਹੜੀ, ਅਸੀਂ ਜ਼ਿਆਦਾਤਰ 'ਚ ਵਲੰਟੀਅਰ ਲਈ ਕੰਮ ਕਰਦੇ ਹੈਗੇ।
ਜੀ। ਜੀ।
ਸਾਡੇ ਨਾਲ ਜਿਵੇਂ ਮੇਰੇ ਸਹਿਯੋਗੀ ਨੇ ਆਪਣੇ ਪੰਜਾਬੀ ਕੰਪਿਊਟਰ ਡਿਪਾਰਟਮੈਂਟ ਦੇ ਵਿੱਚ ਇੰਜੀਨੀਅਰ ਚਰਨਜੀਤ ਸਿੰਘ ਨੇਗੇ, ਅਸਿਸਟੈਂਟ ਪ੍ਰੋਫੈਸਰ ਨੇਗੇ, ਜਦੋਂ ਦੇ ਅਸੀਂ ਇਸ ਕੰਮ ਇਹਨਾਂ ਕੰਮਾਂ ਨੂੰ ਕਰ ਸਾਡੇ ਨਾਲ ਉਦੋਂ ਤੋਂ ਜੁੜੇ ਹੋਏ ਨੇਗੇ।
ਹੂੰ। ਜੀ।
ਇਸੇ ਤਰ੍ਹਾਂ ਹੀ ਸਾਡੇ ਆਪਣੇ ਪੰਜਾਬੀ ਵਿਭਾਗ ਦੇ ਅਧਿਆਪਕ ਨੇਗੇ, ਜਿਹਦੇ 'ਚ ਸਾਡਾ ਜਿਹੜੀ ਵੱਡੀ ਅਗਵਾਈ ਆ ਪੰਜਾਬੀ ਵਿਭਾਗ ਦੇ ਮੁਖੀ ਵੱਲੋਂ, ਇਸ ਸਮੇਂ ਦੇ ਵਿੱਚ ਡਾਕਟਰ ਗੁਰਮੁਖ ਸਿੰਘ ਪੰਜਾਬੀ ਵਿਭਾਗ ਦੇ ਮੁਖੀ ਨੇਗੇ, ਉਹਨਾਂ ਵੱਲੋਂ ਬਹੁਤ ਵਧੀਆ ਸਹਿਯੋਗ ਕੀਤਾ ਜਾਂਦਾ।
ਜੀ।
ਇਸੇ ਤਰ੍ਹਾਂ ਜਿਹੜੇ ਸਾਡੇ ਸਹਿਯੋਗੀ ਅਧਿਆਪਕ ਨੇਗੇ, ਜਦੋਂ ਜਿੱਥੋਂ ਲੋੜ ਪੈਂਦੀ ਹੈ, ਪਰ ਜਦੋਂ ਅਸੀਂ ਇੱਕ ਨਾ ਸਕਾਰਾਤਮਕ ਨਜ਼ਰੀਆ ਲੈ ਕੇ ਚੱਲਦੇ ਹਾਂ ਤਾਂ ਉਹ ਬਹੁਤ ਸਾਰਾ ਕਾਫਲਾ ਜਿਹੜਾ ਨਾਲ ਜੁੜਦਾ ਜਾਂਦਾ ਹੈਗਾ।
ਜੀ। ਨਾਲ ਜੁੜਦਾ, ਹਾਂਜੀ।
ਜੇ ਅਸੀਂ ਕਹੀਏ ਵੀ ਅਸੀਂ ਤਾਂ ਚਲੋ ਤੁਹਾਡੇ ਕੋਲ ਅੱਜ ਗੱਲ ਇਸ ਚੀਜ਼ ਨੂੰ ਇੱਕ ਤਰ੍ਹਾਂ ਨਾਲ ਪੇਸ਼ ਕਰ ਰਹੇ ਹੈਗੇ, ਪਰ ਇਹਦੇ ਪਿੱਛੇ ਬਹੁਤ ਸਾਰੇ ਦੋਸਤਾਂ ਦਾ, ਸਹਿਕਰਮੀਆਂ ਦਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਜਿਹੜਾ ਵੱਡਾ ਸਹਿਯੋਗ ਹੈਗਾ ਉਹ ਵੱਡੇ ਮਾਇਨੇ ਰੱਖਦਾ ਗਾ, ਤਾਂ ਹੀ ਇਹ ਸਾਰੇ ਕਾਰਜ ਨੇ ਸੰਪੂਰਨ ਹੋ ਸਕਦੇ ਨੇ।
ਹੂੰ। ਹੂੰ।
ਜੇ ਇੱਥੇ ਅਸੀਂ ਆ ਰਹੇ ਹਾਂ ਆਏ ਹੈਗੇ, ਤੇ ਸਾਨੂੰ ਇੰਨਾ ਸਾਰਾ ਮਾਣ ਸਤਿਕਾਰ ਮਿਲ ਰਿਹਾ ਹੈਗਾ, ਉਹ ਇਹ ਕੰਮ ਕਰਕੇ ਹੀ ਮਿਲ ਰਿਹਾ ਹੈਗਾ ਤੇ ਸਹਿਯੋਗ ਵੀ ਮਿਲ ਰਿਹਾ ਹੈਗਾ।
ਜੀ।
ਤੇ ਜਦੋਂ ਕਿਸੇ ਨੂੰ ਮਿਲਦੇ ਹਾਂ, ਉਹ ਸਾਨੂੰ ਕਹਿੰਦਾ ਵੀ ਕਿ ਅਸੀਂ ਦੱਸੋ ਸਾਡੇ ਲਈ ਕੀ ਹੈ ਨਾ ਸੇਵਾ, ਅਸੀਂ ਕੀ ਕਿਸ ਤਰ੍ਹਾਂ ਮਦਦ ਕਰ ਸਕਦੇ ਹੈਗੇ।
ਹੂੰ ਹੂੰ
ਉਹ ਤੁਹਾਡੇ ਮਾਧਿਅਮ ਦੇ ਨਾਲ ਜੋ ਇਹ ਟੂਲ ਬਣੇ ਨੇਗੇ, ਇਹ ਪੰਜਾਬੀ ਵਰਤੋਂਕਾਰਾਂ ਤੱਕ ਪਹੁੰਚਣਗੇ ਤੇ ਸਾਡੇ ਲਈ ਇਹ ਵੱਡੀ ਖੁਸ਼ੀ ਦੀ ਗੱਲ ਹੈਗੀ।
ਜੀ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਲਈ ਇਹ ਵੱਡੀ ਖੁਸ਼ੀ ਦੀ ਗੱਲ ਹੈਗੀ, ਕਿਉਂਕਿ ਸਾਡੀ ਯੂਨੀਵਰਸਿਟੀ ਦਾ ਜਿਹੜਾ ਮੁੱਖ ਮਕਸਦ ਆ ਉਹ ਪੰਜਾਬੀ ਭਾਸ਼ਾ ਦੇ ਸਰਬਪੱਖੀ ਵਿਕਾਸ ਲਈ ਕੰਮ ਕਰਨਾ ਹੈਗਾ।
ਜੀ।
ਤੇ ਪੰਜਾਬੀ ਵਿਭਾਗ, ਅਸੀਂ ਸਾਰੇ ਉਹਦੇ ਵਿੱਚ ਜਿਹੜੇ ਅਧਿਆਪਕ ਆਂਗੇ, ਆਪੋ ਆਪਣੇ ਖੇਤਰਾਂ ਦੇ ਵਿੱਚ ਇਹ ਕੰਮ ਆ ਜਿਹੜੇ ਉਹ ਕਰ ਰਹੇ ਹੈਗੇ ਤੇ ਸਾਨੂੰ ਇਸ ਦੀ ਗੱਲ ਦੀ ਬਹੁਤ ਖੁਸ਼ੀ ਹੈ ਜਿਹੜੀ ਹੁੰਦੀ ਆ।
ਜੀ। ਸੋ ਕਿਹਾ ਜਾਂਦਾ ਕਿ ਮੈਂ ਇੱਕ ਸੁਪਨਾ ਲੈ ਕੇ ਤੁਰਿਆ, ਜਦੋਂ ਮੈਂ ਸੁਪਨਾ ਲੈ ਕੇ ਤੁਰਿਆ ਤਾਂ ਮੈਂ ਇਕੱਲਾ ਸਾਂ, ਜਦੋਂ ਬਾਕੀ ਕੁਝ ਸਮਾਂ ਲੰਘ ਗਿਆ ਤਾਂ ਉਹ ਪਿੱਛੇ ਕਾਫਲਾ ਬਣ ਗਿਆ, ਕਾਫਲੇ ਤੋਂ ਕੌਮ ਦੀ ਗੱਲ ਆ ਗਈ। ਇਹ ਸੁਪਨਾ ਹੁਣ ਸਿਰਫ ਮੇਰਾ ਸੁਪਨਾ ਨਹੀਂ, ਇਹ ਕੌਮ ਦਾ ਸੁਪਨਾ ਸੁਪਨਾ ਜਿਹਦੇ ਵਿੱਚ ਡਾਕਟਰ ਰਾਜਵਿੰਦਰ ਜੀ ਕੰਮ ਕਰ ਰਹੇ ਨੇ। ਸੋ ਮੈਨੂੰ ਲੱਗਦਾ ਕਿ ਹਾਲੇ ਵੀ ਗੱਲ ਸਾਡੀ ਥੋੜ੍ਹੀ ਕੁ ਰਹਿੰਦੀ ਹੈ, ਪਰ ਇਹ ਸੁਪਨਾ ਜੀ ਅਸੀਂ ਚਾਹੀਏ ਆਪਣੀ ਪਨੀਰੀ ਦੀ ਅੱਗੇ, ਆਪਣੇ ਅੱਗੇ ਆਉਣ ਵਾਲੀ ਜਨਰੇਸ਼ਨ ਦੇ ਅੱਗੇ ਝੋਲੀ 'ਚ ਪਾ ਸਕਦੇ ਹਾਂ, ਇਹਨੂੰ ਬੜੇ ਵੱਡੇ ਮੁਕਾਮ ਤੇ ਪਹੁੰਚਾ ਸਕਦੇ ਹਾਂ। I think ਕਿ ਤੁਹਾਨੂੰ ਆਮ ਲੋਕਾਂ ਦੀ, ਜਨਤਾ ਦੀ ਵੀ ਮਦਦ ਸਪੋਰਟ ਦੀ ਲੋੜ ਹੋਏਗੀ।
ਜਿਵੇਂ ਹੁਣ ਪੰਜਾਬੀ ਪੀਡੀਆ ਦੇ ਵਿੱਚ ਦੋ ਤਰ੍ਹਾਂ ਦੇ ਨਾਲ ਅਸੀਂ ਕੰਮ ਕਰ ਰਹੇ ਹੈਗੇ। ਇੱਕ ਤਾਂ ਸਾਡੇ ਕੋਲ ਜਿਹੜੀ ਸਰੋਤ ਸਮੱਗਰੀ ਪਹਿਲਾਂ ਤੋਂ ਤਿਆਰ ਹੈਗੀ, ਉਸ ਨੂੰ ਅਸੀਂ ਪੰਜਾਬੀ ਪੀਡੀਆ ਦਾ ਹਿੱਸਾ ਬਣਾਉਂਦੇ ਹੈਗੇ।
ਹਾਂਜੀ। ਜੀ।
ਉਸ ਤੋਂ ਇਲਾਵਾ ਜਦੋਂ ਉਹਨੂੰ ਵਰਤੋਂਕਾਰ ਵਰਤਦੇ ਨੇਗੇ, ਉਹਨਾਂ ਨੂੰ ਲੱਗਦਾ ਕਿ ਇਹ ਕੰਮ ਆ ਜਿਹੜਾ ਜਾਂ ਇਹ ਡਾਟਾ ਪੰਜਾਬੀ ਪੀਡੀਆ 'ਤੇ ਉਪਲਬਧ ਨਹੀਂ ਹੈਗਾ, ਉਹ ਸਾਨੂੰ ਉਹਦੇ 'ਚ ਸੁਝਾਅ ਦੇ ਸਕਦੇ ਨੇਗੇ।
ਹੂੰ ਜੀ।
ਤੇ ਜੇ ਕੋਈ ਕਿਸੇ ਖੇਤਰ ਦੇ ਵਿੱਚ ਕੰਮ ਕਰ ਰਿਹਾ ਹੈਗਾ, ਉਹ ਡਾਟਾ ਆਪਣਾ ਪੰਜਾਬੀ ਪੀਡੀਆ 'ਤੇ ਅਸੀਂ ਉਹਦਾ ਪਾ ਸਕਦੇ ਹੈਗੇ, ਪੰਜਾਬੀ ਭਾਸ਼ਾ ਦੇ ਵਿੱਚ ਹੋਵੇ, ਗੁਰਮੁਖੀ ਲਿਪੀ ਦੇ ਵਿੱਚ ਹੋਵੇ।
ਹੂੰ
ਤੇ ਉਹਦੇ ਲਈ ਸਾਡੀ ਇੱਕ ਟੀਮ ਹੈ ਜਿਹੜੀ ਸੰਪਾਦਕ ਸੰਪਾਦਕੀ ਟੀਮ ਆ, ਅਸੀਂ ਉਹ ਚੈੱਕ ਕਰਦੇ ਹਾਂ ਕਿ ਇਹ ਡਾਟਾ ਇੱਥੇ ਅਸੀਂ ਕਿਸ ਰੂਪ ਦੇ ਵਿੱਚ ਜਾਂ ਇਹ ਡਾਟਾ ਉਹਦੇ ਪਾਉਣ ਦੇ ਯੋਗ ਹੈਗਾ, ਫਿਰ ਉਸ ਡਾਟੇ ਨੂੰ ਪਾਇਆ ਜਾਂਦਾ ਹੈਗਾ।
ਜੀ। ਹੂੰ
ਇਸ ਤਰ੍ਹਾਂ ਨਹੀਂ ਹੈਗਾ ਕਿ ਅਸੀਂ ਕੁਝ ਵੀ ਪੰਜਾਬੀ ਪੀਡੀਆ 'ਤੇ ਪਬਲਿਸ਼ ਕਰ ਦਾਂਗੇ, ਪਰ ਕਿਉਂਕਿ ਅਸੀਂ ਉਹਦੀ ਕਹਿੰਦੇ ਨਹੀਂ ਦੋ ਪੈਰ ਘੱਟ ਤੁਰਨਾ ਪਰ ਹੈ ਨਾ ਤੁਰਨਾ ਮੜਕ ਦੇ, ਹਾਂ ਭਾਵ ਕਿ ਇੱਥੇ ਮੜਕ ਤੋਂ ਭਾਵ ਇਹ ਹੈ ਕਿ ਅਸੀਂ ਉਹਦੀ ਕਹਿ ਸਕਦੇ ਹਾਂ ਭਰੋਸੇਯੋਗਤਾ ਜ਼ਰੂਰ ਬਰਕਰਾਰ ਰੱਖਣੀ ਹੈਗੀ, ਤਾਂ ਜੋ ਜਿਹੜਾ ਸਾਡੇ ਜਿਹੜੇ ਪਾਠਕ ਨੇਗੇ, ਵਰਤੋਂਕਾਰ ਨੇ, ਉਹਤੇ ਭਰੋਸਾ ਜਿਹੜਾ ਉਹ ਕਰ ਸਕਣ।
ਤੁਰਨਾ ਹੈਗਾ ਜੀ। ਜੀ। ਹੂੰ
ਇਸ ਲਈ ਅਸੀਂ ਚਾਹੁੰਦੇ ਹਾਂਗੇ ਜਿੰਨੇ ਵੀ ਸਾਡੇ ਨਾਲ ਇਸ ਮਾਧਿਅਮ ਦੇ ਰਾਹੀਂ ਇਹ ਪ੍ਰੋਗਰਾਮ ਸੁਣ ਕੇ ਜੇ ਕੋਈ ਸਾਡੇ ਨਾਲ ਜੁੜਨਾ ਚਾਹਵੇ ਤਾਂ ਸਾਡੀ ਈਮੇਲ ਪੰਜਾਬੀਪੀਡੀਆ ਡੋਟ ਓ ਆਰ ਜੀ ਦੇ ਉੱਤੇ ਦਿੱਤੀ ਹੋਈ ਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋਗੇ ਤੇ ਇਸ ਲਈ ਇੱਕ ਤਰ੍ਹਾਂ ਨਾਲ ਤੁਸੀਂ ਵੀ ਸਾਡੀ ਟੀਮ ਦੇ ਜਿਹੜੇ ਮੈਂਬਰ ਆ ਉਹ ਬਣ ਸਕਦੇ ਹੋ।
ਸੋ ਜੇ ਕੋਈ ਇੱਕ ਅੱਧੀ ਗੱਲ ਤੁਹਾਡੀ ਰਹਿ ਗਈ ਹੋ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ, ਇੱਕ ਅੱਧੇ ਮਿੰਟ ਵਾਸਤੇ ਤੁਸੀਂ ਸਾਂਝੀ ਕਰ ਸਕਦੇ ਹੋ ਸਾਡੇ ਦਰਸ਼ਕਾਂ ਨਾਲ।
ਕਾਫੀ ਗੱਲਾਂ ਹੋ ਗਈਆਂ ਨੇਗੀਆਂ।
ਜੀ।
ਮੇਰਾ ਕਹਿਣ ਦਾ ਭਾਵ ਹੈ ਕਿ ਜੇ ਅਸੀਂ ਪੰਜਾਬੀ ਦੀ ਮੇਨਲੀ ਅਸੀਂ ਵਰਤੋਂ ਕ ਵਰਤੋਂ ਕਰਾਂਗੇ, ਜਿਵੇਂ ਏ ਆਈ ਦੇ ਜਿਹੜੇ ਪਲੇਟਫਾਰਮ ਨੇ, ਉੱਥੇ ਤੁਸੀਂ ਪੰਜਾਬੀ ਦੇ ਵਿੱਚ ਉਹਦੇ ਨਾਲ ਆਪਣੀ ਗੱਲਬਾਤ ਕਰੋ, ਪੰਜਾਬੀ ਦੇ ਵਿੱਚ ਟਾਈਪ ਕਰਕੇ ਉਹਨੂੰ ਸਵਾਲ ਪੁੱਛੋ, ਸਵਾਲਾਂ ਦੇ ਉਹਨੂੰ ਜਵਾਬ ਦਿਓ।
ਜੀ। ਜੀ। ਜੀ।
ਜਿੰਨਾ ਉਹਦੇ ਨਾਲ ਸਵਾਲ ਜਵਾਬ ਕੀਤਾ ਜਾਊਗਾ, ਚਾਹੇ ਉਹ ਚੈਟ ਜੀ ਪੀ ਟੀ ਆ, ਚਾਹੇ ਉਹ ਜੈਮਨੀ ਆ, ਓਨਾ ਉਹ ਵੱਧ ਟ੍ਰੇਨਡ ਹੋਏਗਾ।
ਜੀ।
ਇਸੇ ਤਰ੍ਹਾਂ ਹੀ ਜਿੰਨੇ ਸਾਡੇ ਸਰੋਤ ਨੇ, ਚਾਹੇ ਪੰਜਾਬੀ ਪੀੜ੍ਹੀ ਆ, ਇੰਟਰਨੈਟ ਦੀ ਦੁਨੀਆ ਦੇ ਚੱਲ ਰਿਹਾ ਹੈਗਾ, ਤੁਸੀਂ ਉਹਨੂੰ ਵਰਤੋਗੇ, ਵਰਤ ਕੇ ਸਾਨੂੰ ਸੁਝਾਅ ਦਿਓਗੇ, ਸਾਡੇ ਲਈ ਉਹਦੇ ਤੇ ਹੋਰ ਅੱਗੇ ਕੰਮ ਕਰਨਾ ਸੌਖਾ ਹੋਏਗਾ।
ਹੂੰ। ਸੌਖਾ ਹੋ ਜਾਏ।
ਇਸੇ ਤਰ੍ਹਾਂ ਹੀ ਪੰਜਾਬੀ ਗਿਆਨ ਜਿਹੜੀ ਫਲੈਸ਼ ਡਰਾਈਵ ਹੈਗੀ, ਜਿਹੜੀ ਖਾਸ ਕਰਕੇ ਇੱਥੇ ਬਹੁਤ ਭਰਵਾਂ ਹੁੰਗਾਰਾ ਮਿਲਿਆ ਸਾਨੂੰ ਯੂਕੇ ਦੇ ਵਿੱਚ, ਉਹਦੀ ਲੋੜ ਹੈ ਜਿਹੜੀ ਕਾਫੀ ਹੈਗੀ।
ਜੀ।
ਬੱਚੇ ਜਿਵੇਂ ਸਕੂਲਾਂ ਦੇ ਵਿੱਚ ਅਸੀਂ ਗਿਆ, ਸਕੂਲਾਂ ਦੇ ਵਿੱਚ ਉਹਦੀ ਵਰਤੋਂ ਕਰਨ ਦੇ ਲਈ ਬੱਚੇ ਕਾਫੀ ਅਟਰੈਕਟਿਵ ਤਰੀਕੇ ਨਾਲ ਪੰਜਾਬੀ ਸਿੱਖ ਸਕਦੇ ਨੇਗੇ।
ਜੀ।
ਉਹਦਾ ਇਸਤੇਮਾਲ ਕਰਕੇ ਸਾਨੂੰ ਉਹਦੇ ਵੀ ਜਿਹੜੀ ਸੁਝਾਅ ਨੇ ਦਿਓ, ਤਾਂ ਜੋ ਅਸੀਂ ਉਹਨੂੰ ਹੋਰ ਬਿਹਤਰ ਬਿਹਤਰ ਜਿਹੜਾ ਅੱਗੇ ਵਾਸਤੇ ਸਾਡੇ ਅਗਲੇ ਵਰਜਨ ਨੇ ਹੋਰ ਬਿਹਤਰ ਬਣਾ ਸਕੀਏ।
ਜੀ। ਸੋ ਮੈਂ ਇੱਥੇ ਗੱਲ ਕਰਦੀ ਜਾਵਾਂ ਕਿ ਜਿਹੜੀ ਇਹਨਾਂ ਨੇ ਫਲੈਸ਼ ਕਾਰਡ ਬਣਾਇਆ, ਮੈਂ ਤੁਹਾਨੂੰ ਪੂਰਾ ਨੂੰ ਜ਼ੂਮ ਇਨ ਕਰਕੇ ਦਿਖਾਵਾਂਗੀ ਕਿ ਇਹ ਤੁਸੀਂ ਕਿਵੇਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਇਹਨਾਂ ਪਾਸੋਂ, ਤੇ ਅਸੀਂ ਉਸ ਦੇ ਬਾਰੇ ਵੀ ਗੱਲ ਕਰਾਂਗੇ। ਆਪਣੇ ਸੁਝਾਅ ਵੀ ਤੁਸੀਂ ਜ਼ਰੂਰ ਦੇਣੇ ਕਮੈਂਟ ਦੇ ਰਾਹੀਂ, ਤਾਂ ਕਿ ਅਸੀਂ ਇਹਨਾਂ ਤੱਕ ਪਹੁੰਚਾ ਸਕੀਏ। ਜੀ ਤੁਸੀਂ ਚਾਹੋ ਆਪਣੀ ਈਮੇਲ ਐਡਰੈਸ ਜਾਂ ਆਪਣਾ ਕੋਈ ਕੰਟੈਕਟ ਨੰਬਰ ਵੀ ਦੇ ਸਕਦੇ ਹੋ, ਤਾਂ ਕਿ ਅ, ਸਾਡੇ ਵਿਊਅਰਸ ਤੁਹਾਡੇ ਨਾਲ ਸਟ੍ਰੇਟ ਅਵੇ ਤੁਹਾਡੇ ਨਾਲ ਸੰਪਰਕ ਕਰਨ ਤੇ ਜਿੱਥੇ ਲੋੜੀਂਦੀ ਮਦਦ ਹੈ ਤੁਹਾਡੇ ਨਾਲ ਕੀਤੀ ਜਾ ਸਕੇ।
ਹਾਂਜੀ, ਜਿਹੜਾ ਮੇਰਾ ਮੋਬਾਇਲ ਨੰਬਰ ਆ ਉਹ ਹੈ, ਜਿਹੜਾ ਭਾਰਤ ਦਾ ਮੋਬਾਇਲ ਨੰਬਰ ਆ, ਉਹ ਹੈ ਚੁਰਾਨਵੇਂ ਛੇ ਤੇਤੀ ਸਤਾਈ ਛੇ ਸੌ ਤਿਰਾਸੀ।
ਜੀ। ਸੋ ਬਿਲਕੁਲ ਜੀ, ਉਹ ਇਹ ਇੱਕ ਅ, ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਕੌਮ ਦਾ ਕੰਮ ਹੈਗਾ। ਜਿੱਥੇ ਜਿੱਥੇ ਵੀ ਸਾਡੇ ਮਾਹਿਰ ਇੰਜੀਨੀਅਰ, ਕੰਪਿਊਟਰ ਸਾਇੰਸ ਬੈਠੇ ਹੋਏ ਨੇ, ਜਿੱਥੇ ਇਸ ਅ, ਬੋਲੀ ਨੂੰ ਹੋਰ ਚੰਗੀ ਤਰ੍ਹਾਂ ਤਰਾਸ਼ ਸਕਦੇ ਨੇ ਤੇ ਇਹਦੀ ਆਉਣ ਵਾਲੀ ਪਨੀਰੀਆਂ ਵਾਸਤੇ ਇੱਕ ਉਹਨਾਂ ਦੀ ਵਿਰਾਸਤ ਨੂੰ ਉਹਨਾਂ ਦੀ ਗੋਦ ਵਿੱਚ ਪਾ ਕੇ ਜਾ ਸਕਦੇ ਨੇ, ਤੇ ਜ਼ਰੂਰ ਤੁਸੀਂ ਇਹਨਾਂ ਤੱਕ ਅਪਰੋਚ ਕਰਕੇ ਮਦਦ ਜ਼ਰੂਰ ਕਰਨਾ ਜੀ। ਸੋ ਇਕੱਲਾ ਇਕੱਲਾ ਬੰਦਾ ਇੱਕ ਇੱਕ ਹੁੰਦਾ ਤੇ ਜੀ ਇੱਕ ਇੱਕ ਰਲ ਜਾਣ ਫਿਰ ਗਿਆਰਾਂ ਬਣ ਜਾਂਦੇ ਨੇ, ਤੇ ਅਸੀਂ ਕੌਮ ਨੂੰ ਅਸੀਂ ਹੋਰ ਵੀ ਵਧਾਉਣਾ ਤੇ ਮਾਂ ਬੋਲੀ ਨੂੰ ਉੱਚ ਬੁਲੰਦੀ ਤੱਕ ਲੈ ਕੇ ਜਾਣਾ। ਮੈਂ ਡਾਕਟਰ ਰਾਜਵਿੰਦਰ ਸਿੰਘ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਟਾਈਮ ਦਿੱਤਾ, ਤੇ ਅਗਲੇ ਸਮੇਂ ਵਿੱਚ ਫਿਰ ਆਪਾਂ ਇਹਨਾਂ ਦੇ ਦਰਸ਼ਨ ਕਰਾਂਗੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਰਵਾਂਗੇ। ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਇਸ ਗੱਲ ਨੂੰ ਹੋਰ ਅੱਗੇ ਵਧਾਈਏ। ਆਪ ਜੀ ਦਾ ਤਹਿ ਦਿਲੋਂ ਧੰਨਵਾਦ ਤੇ ਇੱਕ ਵਾਰ ਫਿਰ ਅ, ਪੰਜਾਬੀ ਵਿਰਾਸਤ ਦਾ ਆਪ ਦਾ ਸਵਾਗਤ।
ਅ, ਸ਼ੁਕਰੀਆ ਚਰਨਜੀਤ ਜੀ ਤੁਹਾਡਾ ਵੀ, ਤੁਸੀਂ ਪੰਜਾਬੀ ਵਿਰਾਸਤ ਦੇ ਮਾਧਿਅਮ ਦੇ ਰਾਹੀਂ ਸਾਡੀ ਜਿਹੜੀ ਗੱਲਬਾਤ ਆ ਗਈ ਉਹ ਯੂਕੇ ਦੇ ਪੰਜਾਬੀਆਂ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਇਸ ਲਈ ਅਸੀਂ ਆਪਣੇ ਵੱਲੋਂ, ਸਾਡੀ ਯੂਨੀਵਰਸਿਟੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਧੰਨਵਾਦ ਤੁਹਾਡਾ ਜੀ। ਆਓ ਜੀ ਫਤਿਹ ਬੁਲਾਈਏ।
ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।